ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਅਠਾਰ੍ਹਵੇਂ ਅਧਿਆਏ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਅਠਾਰ੍ਹਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਇਸ ਭਾਗ ਵਿੱਚ ਇੱਕ ਚੁਗਲਖੋਰ ਦਾ ਭਾਈ ਜੈ ਰਾਮ ਜੀ ਕੋਲ ਨਾਨਕ ਜੀ ਦੀ ਚੁਗਲੀ ਕਰਨਾ, ਮੋਦੀਖਾਨੇ ਦੇ ਲੇਖੇ-ਜੋਖੇ ਦੌਰਾਨ ਮੁਨਾਫ਼ਾ ਹੋਣਾ ਅਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮੋਦੀਖਾਨੇ ਦੀ ਨੌਕਰੀ ਕਰਨ ਤੋਂ ਇਨਕਾਰ ਕਰਨ ਬਾਰੇ ਜ਼ਿਕਰ ਹੈ।
ਇਸ ਭਾਗ ਵਿੱਚ ਇੱਕ ਚੁਗਲਖੋਰ ਦਾ ਭਾਈ ਜੈ ਰਾਮ ਜੀ ਕੋਲ ਨਾਨਕ ਜੀ ਦੀ ਚੁਗਲੀ ਕਰਨਾ, ਮੋਦੀਖਾਨੇ ਦੇ ਲੇਖੇ ਜੋਖੇ ਦੌਰਾਨ ਮੁਨਾਫ਼ਾ ਹੋਣਾ ਅਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮੋਦੀਖਾਨੇ ਦੀ ਨੌਕਰੀ ਕਰਨ ਤੋਂ ਇਨਕਾਰ ਕਰਨ ਬਾਰੇ ਜ਼ਿਕਰ ਹੈ।
ਇਸ ਤੋਂ ਬਾਅਦ ਭਾਈ ਬਾਲਾ ਜੀ ਨਾਨਕ ਜੀ ਕੋਲ ਪਹੁੰਚ ਜਾਂਦੇ ਹਨ, ਜੋ ਕਿ ਬਾਬਾ ਮਹਿਤਾ ਕਾਲੂ ਜੀ ਨੂੰ ਮਿਲ ਕੇ ਗਏ ਸੀ।
ਇਸ ਤੋਂ ਬਾਅਦ ਭਾਈ ਬਾਲਾ ਜੀ ਨਾਨਕ ਜੀ ਕੋਲ ਪਹੁੰਚ ਜਾਂਦੇ ਹਨ, ਜੋ ਕਿ ਬਾਬਾ ਮਹਿਤਾ ਕਾਲੂ ਜੀ ਨੂੰ ਮਿਲ ਕੇ ਗਏ ਸੀ।
ਉਹਨਾਂ ਨੇ ਨਾਨਕ ਜੀ ਨੂੰ ਵੀ ਦੱਸ ਦਿੱਤਾ ਕਿ ਪਿਤਾ ਜੀ ਵਾਪਸ ਤਲਵੰਡੀ ਜਾ ਰਹੇ ਹਨ, ਜੇਕਰ ਤੁਸੀਂ ਮਿਲਣਾ ਚਾਹੁੰਦੇ ਹੋ ਤਾਂ ਮਿਲ ਲਓ।
ਉਹਨਾਂ ਨੇ ਨਾਨਕ ਜੀ ਨੂੰ ਵੀ ਦੱਸ ਦਿੱਤਾ ਕਿ ਪਿਤਾ ਜੀ ਵਾਪਸ ਤਲਵੰਡੀ ਜਾ ਰਹੇ ਹਨ, ਜੇਕਰ ਤੁਸੀਂ ਮਿਲਣਾ ਚਾਹੁੰਦੇ ਹੋ ਤਾਂ ਮਿਲ ਲਓ।
ਬਾਬਾ ਮਹਿਤਾ ਕਾਲੂ ਜੀ ਪਿੰਡ ਵੱਲ ਤੁਰ ਪਏ ਅਤੇ ਨਾਨਕ ਜੀ ਮੋਦੀਖਾਨੇ ਦਾ ਕੰਮ ਬਹੁਤ ਚੰਗੇ ਤਰੀਕੇ ਨਾਲ ਚਲਾਉਂਦੇ ਹਨ।
ਬਾਬਾ ਮਹਿਤਾ ਕਾਲੂ ਜੀ ਪਿੰਡ ਵੱਲ ਤੁਰ ਪਏ ਅਤੇ ਨਾਨਕ ਜੀ ਮੋਦੀਖਾਨੇ ਦਾ ਕੰਮ ਬਹੁਤ ਚੰਗੇ ਤਰੀਕੇ ਨਾਲ ਚਲਾਉਂਦੇ ਹਨ।
ਉਹ ਉਸੇ ਤਰ੍ਹਾਂ ਹੱਟੀ ਦਾ ਕੰਮ ਚਲਾਉਂਦੇ ਹਨ ਜਿਵੇਂ ਪਹਿਲਾਂ ਚਲਾਉਂਦੇ ਸੀ, ਭਾਵ ਉਹ ਦਾਨ ਪੁੰਨ ਪਹਿਲਾਂ ਦੀ ਤਰ੍ਹਾਂ ਹੀ ਕਰਦੇ ਰਹਿੰਦੇ ਹਨ।
ਉਹ ਉਸੇ ਤਰ੍ਹਾਂ ਹੱਟੀ ਦਾ ਕੰਮ ਚਲਾਉਂਦੇ ਹਨ ਜਿਵੇਂ ਪਹਿਲਾਂ ਚਲਾਉਂਦੇ ਸੀ, ਭਾਵ ਉਹ ਦਾਨ ਪੁੰਨ ਪਹਿਲਾਂ ਦੀ ਤਰ੍ਹਾਂ ਹੀ ਕਰਦੇ ਰਹਿੰਦੇ ਹਨ।
ਉਹ ਕਿਸੇ ਲੋੜਵੰਦ ਨੂੰ ਭੋਜਨ ਅਤੇ ਕੱਪੜਾ ਦੇ ਰਹੇ ਹਨ।
ਉਹ ਕਿਸੇ ਲੋੜਵੰਦ ਨੂੰ ਭੋਜਨ ਅਤੇ ਕੱਪੜਾ ਦੇ ਰਹੇ ਹਨ।
ਨਾਨਕ ਜੀ ਦੇ ਮੋਦੀਖਾਨੇ ਤੋਂ ਕੋਈ ਵੀ ਖਾਲੀ ਹੱਥ ਘਰ ਨਹੀਂ ਜਾਂਦਾ।
ਨਾਨਕ ਜੀ ਦੇ ਮੋਦੀਖਾਨੇ ਤੋਂ ਕੋਈ ਵੀ ਖਾਲੀ ਹੱਥ ਘਰ ਨਹੀਂ ਜਾਂਦਾ।
ਇਸ ਤਰ੍ਹਾਂ ਸਾਰੇ ਹੀ ਸ਼ਹਿਰ ਵਿੱਚ ਉਹਨਾਂ ਦੀ ਵਡਿਆਈ ਹੋ ਰਹੀ ਸੀ।
ਇਸ ਤਰ੍ਹਾਂ ਸਾਰੇ ਹੀ ਸ਼ਹਿਰ ਵਿੱਚ ਉਹਨਾਂ ਦੀ ਵਡਿਆਈ ਹੋ ਰਹੀ ਸੀ।
ਸਾਰੇ ਹੀ ਮਰਦ ਔਰਤਾਂ ਉਹਨਾਂ ਦੀ ਉਸਤਤ ਭਾਵ ਮਹਿਮਾ ਕਰ ਰਹੇ ਹਨ।
ਸਾਰੇ ਹੀ ਮਰਦ ਔਰਤਾਂ ਉਹਨਾਂ ਦੀ ਉਸਤਤ ਭਾਵ ਮਹਿਮਾ ਕਰ ਰਹੇ ਹਨ।
ਇਸ ਤਰ੍ਹਾਂ ਸਾਰੇ ਹੀ ਸੰਤ ਫਕੀਰ ਹੰਸਾਂ ਦੀਆਂ ਡਾਰਾਂ ਦੀ ਤਰ੍ਹਾਂ ਨਾਨਕ ਜੀ ਕੋਲ ਵਿਚਰਦੇ ਹਨ।
ਇਸ ਤਰ੍ਹਾਂ ਸਾਰੇ ਹੀ ਸੰਤ ਫਕੀਰ ਹੰਸਾਂ ਦੀਆਂ ਡਾਰਾਂ ਦੀ ਤਰ੍ਹਾਂ ਨਾਨਕ ਜੀ ਕੋਲ ਵਿਚਰਦੇ ਹਨ।
ਜਿਸ ਤਰ੍ਹਾਂ ਮਾਲਤੀ ਦੇ ਫੁੱਲ ਖਿੜਦੇ ਹਨ, ਉਸੇ ਤਰ੍ਹਾਂ ਸਾਰੇ ਸੰਤ ਲੋਕ ਨਾਨਕ ਜੀ ਦੇ ਆਲੇ-ਦੁਆਲੇ ਰਹਿੰਦੇ ਹਨ।
ਜਿਸ ਤਰ੍ਹਾਂ ਮਾਲਤੀ ਦੇ ਫੁੱਲ ਖਿੜਦੇ ਹਨ, ਉਸੇ ਤਰ੍ਹਾਂ ਸਾਰੇ ਸੰਤ ਲੋਕ ਨਾਨਕ ਜੀ ਦੇ ਆਲੇ ਦੁਆਲੇ ਰਹਿੰਦੇ ਹਨ।
ਜਿਸ ਤਰ੍ਹਾਂ ਸਵਰਗ ਦਾ ਕਲਪ ਬ੍ਰਿਛ ਹੁੰਦਾ ਹੈ, ਜਿਸ ਦੇ ਥੱਲੇ ਖੜ੍ਹ ਕੇ ਹਰੇਕ ਕਾਮਨਾ ਸੰਪੂਰਨ ਹੁੰਦੀ ਹੈ, ਉਸੇ ਤਰ੍ਹਾਂ ਨਾਨਕ ਜੀ ਵੀ ਕਲਪ ਦਰੱਖਤ ਦੇ ਵਾਂਗ ਹਨ, ਜੋ ਸਭ ਦਾ ਉਧਾਰ ਕਰਦੇ ਹਨ।
ਜਿਸ ਤਰ੍ਹਾਂ ਸਵਰਗ ਦਾ ਕਲਪ ਬ੍ਰਿਛ ਹੁੰਦਾ ਹੈ, ਜਿਸ ਦੇ ਥੱਲੇ ਖੜ੍ਹ ਕੇ ਹਰੇਕ ਕਾਮਨਾ ਸੰਪੂਰਨ ਹੁੰਦੀ ਹੈ, ਉਸੇ ਤਰ੍ਹਾਂ ਨਾਨਕ ਜੀ ਵੀ ਕਲਪ ਦਰੱਖਤ ਦੇ ਵਾਂਗ ਹਨ, ਜੋ ਸਭ ਦਾ ਉਧਾਰ ਕਰਦੇ ਹਨ।
ਨਾਨਕ ਜੀ ਕਿਸੇ ਨੂੰ ਵੀ ਦਾਨ ਦੇਣ ਵੇਲੇ ਦੇਰੀ ਨਹੀਂ ਕਰਦੇ।
ਨਾਨਕ ਜੀ ਕਿਸੇ ਨੂੰ ਵੀ ਦਾਨ ਦੇਣ ਵੇਲੇ ਦੇਰੀ ਨਹੀਂ ਕਰਦੇ।
ਉਹਨਾਂ ਦੇ ਮੋਦੀਖਾਨੇ 'ਤੇ ਹਮੇਸ਼ਾ ਹੀ ਫ਼ਕੀਰਾਂ ਦੀ ਭੀੜ ਲੱਗੀ ਰਹਿੰਦੀ ਹੈ।
ਉਹਨਾਂ ਦੇ ਮੋਦੀਖਾਨੇ 'ਤੇ ਹਮੇਸ਼ਾ ਹੀ ਫਕੀਰਾਂ ਦੀ ਭੀੜ ਲੱਗੀ ਰਹਿੰਦੀ ਹੈ।
ਸਾਰਿਆਂ ਨੂੰ ਦਾਨ ਦੇ ਕੇ ਨਾਨਕ ਜੀ ਦੇ ਦਿਲ ਵਿੱਚ ਬੜੀ ਖੁਸ਼ੀ ਹੁੰਦੀ ਹੈ।
ਸਾਰਿਆਂ ਨੂੰ ਦਾਨ ਦੇ ਕੇ ਨਾਨਕ ਜੀ ਦੇ ਦਿਲ ਵਿੱਚ ਬੜੀ ਖੁਸ਼ੀ ਹੁੰਦੀ ਹੈ।
ਕੁਝ ਸਮਾਂ ਬੀਤ ਜਾਣ ਤੋਂ ਬਾਅਦ ਇੱਕ ਚੁਗਲਖੋਰ ਨੇ ਆ ਕੇ ਭਾਈ ਜੈ ਰਾਮ ਜੀ ਨੂੰ, ਜੋ ਬਾਹਰ ਕਿਤੇ ਇਕੱਲੇ ਬੈਠੇ ਸਨ, ਉਹਨਾਂ ਕੋਲ ਨਾਨਕ ਜੀ ਦੀ ਚੁਗਲੀ ਕੀਤੀ।
ਕੁਝ ਸਮਾਂ ਬੀਤ ਜਾਣ ਤੋਂ ਬਾਅਦ ਇੱਕ ਚੁਗਲਖੋਰ ਨੇ ਆ ਕੇ ਭਾਈ ਜੈ ਰਾਮ ਜੀ ਨੂੰ, ਜੋ ਬਾਹਰ ਕਿਤੇ ਇਕੱਲੇ ਬੈਠੇ ਸਨ, ਉਹਨਾਂ ਕੋਲ ਨਾਨਕ ਜੀ ਦੀ ਚੁਗਲੀ ਕੀਤੀ।
ਉਹਨਾਂ ਨੇ ਕਿਹਾ ਕਿ ਤੇਰੀ ਪਤਨੀ ਦਾ ਭਰਾ ਜੋ ਨਾਨਕ ਹੈ, ਤੁਸੀਂ ਉਸ ਨੂੰ ਸਮਝਾ ਦਿਓ ਕਿ ਉਹ ਆਪਣਾ ਧਨ ਵਿਅਰਥ ਹੀ ਕਿਉਂ ਗਵਾ ਰਹੇ ਹਨ।
ਉਹਨਾਂ ਨੇ ਕਿਹਾ ਕਿ ਤੇਰੀ ਪਤਨੀ ਦਾ ਭਰਾ ਜੋ ਨਾਨਕ ਹੈ, ਤੁਸੀਂ ਉਸ ਨੂੰ ਸਮਝਾ ਦਿਓ ਕਿ ਉਹ ਆਪਣਾ ਧਨ ਵਿਅਰਥ ਹੀ ਕਿਉਂ ਗਵਾ ਰਹੇ ਹਨ।
ਉਹਨਾਂ ਨੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਤੂੰ ਮੇਰੀਆਂ ਗੱਲਾਂ ਧਿਆਨ ਨਾਲ ਸੁਣੀਂ, ਕਿਉਂਕਿ ਮੈਂ ਤੇਰਾ ਭਲਾ ਚਾਹੁੰਦਾ ਹਾਂ।
ਉਹਨਾਂ ਨੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਤੂੰ ਮੇਰੀਆਂ ਗੱਲਾਂ ਧਿਆਨ ਨਾਲ ਸੁਣੀਂ, ਕਿਉਂਕਿ ਮੈਂ ਤੇਰਾ ਭਲਾ ਉਸ ਚੁਗਲਖੋਰ ਆਦਮੀ ਨੇ ਕਿਹਾ ਕਿ ਨਾਨਕ ਨੂੰ ਕਿਸੇ ਦਾ ਕੋਈ ਡਰ ਨਹੀਂ ਹੈ, ਉਹ ਸਾਰਾ ਹੀ ਸਮਾਨ ਚੁੱਕ ਕੇ ਲੁਟਾਈ ਜਾ ਰਿਹਾ ਹੈ।
ਉਸ ਚੁਗਲਖੋਰ ਆਦਮੀ ਨੇ ਕਿਹਾ ਕਿ ਨਾਨਕ ਨੂੰ ਕਿਸੇ ਦਾ ਕੋਈ ਡਰ ਨਹੀਂ ਹੈ, ਉਹ ਸਾਰਾ ਹੀ ਸਮਾਨ ਚੁੱਕ ਕੇ ਲੁਟਾਈ ਜਾ ਰਿਹਾ ਹੈ। ਉਹ ਫ਼ਕੀਰਾਂ ਨੂੰ ਖੁੱਲ੍ਹੇ ਹੱਥਾਂ ਨਾਲ ਦਾਨ ਦੇ ਰਹੇ ਹਨ।
ਉਹ ਫ਼ਕੀਰਾਂ ਨੂੰ ਖੁੱਲ੍ਹੇ ਹੱਥਾਂ ਨਾਲ ਦਾਨ ਦੇ ਰਹੇ ਹਨ।
ਉਸਨੇ ਕਿਹਾ ਕਿ ਮੈਨੂੰ ਇਸ ਗੱਲ ਦੀ ਫ਼ਿਕਰ ਹੈ ਕਿ ਤੂੰ ਵੀ ਤੁਰਕਾਂ ਦਾ ਸੁਭਾਅ ਜਾਣਦਾ ਹੈਂ।
ਉਸਨੇ ਕਿਹਾ ਕਿ ਮੈਨੂੰ ਇਸ ਗੱਲ ਦੀ ਫ਼ਿਕਰ ਹੈ ਕਿ ਤੂੰ ਵੀ ਤੁਰਕਾਂ ਦਾ ਸੁਭਾਅ ਜਾਣਦਾ ਹੈਂ।
ਇਹ ਬਹੁਤ ਮਾੜੇ ਹੁੰਦੇ ਹਨ ਅਤੇ ਇਹਨਾਂ ਦੀ ਹਕੂਮਤ ਭਾਵ ਰਾਜ ਬਹੁਤ ਮਾੜਾ ਹੈ।
ਇਹ ਬਹੁਤ ਮਾੜੇ ਹੁੰਦੇ ਹਨ ਅਤੇ ਇਹਨਾਂ ਦੀ ਹਕੂਮਤ ਭਾਵ ਰਾਜ ਬਹੁਤ ਮਾੜਾ ਹੈ।
ਭਾਈ ਜੈ ਰਾਮ ਜੀ ਜੋ ਦਿਲ ਦੇ ਬਹੁਤ ਚੰਗੇ ਇਨਸਾਨ ਸਨ, ਪਰ ਉਸ ਆਦਮੀ ਦੀਆਂ ਗੱਲਾਂ ਸੁਣ ਕੇ ਉਹਨਾਂ ਦੇ ਦਿਲ ਵਿੱਚ ਥੋੜ੍ਹਾ ਜਿਹਾ ਡਰ ਪੈਦਾ ਹੋ ਗਿਆ।
ਭਾਈ ਜੈ ਰਾਮ ਜੀ ਜੋ ਦਿਲ ਦੇ ਬਹੁਤ ਚੰਗੇ ਇਨਸਾਨ ਸਨ, ਪਰ ਉਸ ਆਦਮੀ ਦੀਆਂ ਗੱਲਾਂ ਸੁਣ ਕੇ ਉਹਨਾਂ ਦੇ ਦਿਲ ਵਿੱਚ ਥੋੜ੍ਹਾ ਜਿਹਾ ਡਰ ਪੈਦਾ ਹੋ ਗਿਆ।
ਇਸ ਤੋਂ ਬਾਅਦ ਜੈ ਰਾਮ ਜੀ ਉੱਠ ਕੇ ਘਰ ਚਲੇ ਗਏ।
ਇਸ ਤੋਂ ਬਾਅਦ ਜੈ ਰਾਮ ਜੀ ਉੱਠ ਕੇ ਘਰ ਚਲੇ ਗਏ।
ਉਹਨਾਂ ਨੇ ਬੇਬੇ ਨਾਨਕੀ ਨੂੰ ਆਪਣੇ ਕੋਲ ਬੁਲਾਇਆ ਅਤੇ ਕਹਿਣ ਲੱਗੇ ਕਿ ਹੇ ਸ੍ਰੇਸ਼ਟ ਦੀ ਪੁੱਤਰੀ, ਮੈਂ ਲੋਕਾਂ ਤੋਂ ਬਹੁਤ ਗੱਲਾਂ ਸੁਣੀਆਂ ਹਨ ਕਿ ਆਪਣਾ ਨਾਨਕ ਖਰਚ ਬਹੁਤ ਕਰਦਾ ਹੈ।
ਉਹਨਾਂ ਨੇ ਬੇਬੇ ਨਾਨਕੀ ਨੂੰ ਆਪਣੇ ਕੋਲ ਬੁਲਾਇਆ ਅਤੇ ਕਹਿਣ ਲੱਗੇ ਕਿ ਹੇ ਸ੍ਰੇਸ਼ਟ ਦੀ ਪੁੱਤਰੀ, ਮੈਂ ਲੋਕਾਂ ਤੋਂ ਬਹੁਤ ਗੱਲਾਂ ਸੁਣੀਆਂ ਹਨ ਕਿ ਆਪਣਾ ਨਾਨਕ ਖਰਚ ਬਹੁਤ ਕਰਦਾ ਹੈ।
ਉਹ ਕਹਿਣ ਲੱਗੇ ਕਿ ਉਹ ਖਰਚ ਤਾਂ ਇਸ ਤਰ੍ਹਾਂ ਕਰਦਾ ਹੈ ਜਿਵੇਂ ਕੋਈ ਵੱਡਾ ਰਾਜਾ ਹੋਵੇ।
ਉਹ ਕਹਿਣ ਲੱਗੇ ਕਿ ਉਹ ਖਰਚ ਤਾਂ ਇਸ ਤਰ੍ਹਾਂ ਕਰਦਾ ਹੈ ਜਿਵੇਂ ਕੋਈ ਵੱਡਾ ਰਾਜਾ ਹੋਵੇ।
ਮੈਨੂੰ ਕਿਸੇ ਵਿਅਕਤੀ ਨੇ ਆ ਕੇ ਡਰਾ ਦਿੱਤਾ ਹੈ ਅਤੇ ਉਸ ਵਿਅਕਤੀ ਦੇ ਸ਼ਬਦ ਮੇਰੇ ਦਿਲ ਅੰਦਰ ਤੀਰ ਦੀ ਤਰ੍ਹਾਂ ਲੱਗੇ ਹਨ।
ਮੈਨੂੰ ਕਿਸੇ ਵਿਅਕਤੀ ਨੇ ਆ ਕੇ ਡਰਾ ਦਿੱਤਾ ਹੈ ਅਤੇ ਉਸ ਵਿਅਕਤੀ ਦੇ ਸ਼ਬਦ ਮੇਰੇ ਦਿਲ ਅੰਦਰ ਤੀਰ ਦੀ ਤਰ੍ਹਾਂ ਲੱਗੇ ਹਨ।
ਭਾਈ ਜੈ ਰਾਮ ਜੀ ਨੇ ਕਿਹਾ ਕਿ ਹੁਣ ਮੈਂ ਕੀ ਕਰਾਂ ਜਿਸ ਨਾਲ ਮੇਰੀ ਇੱਜ਼ਤ ਬਚੀ ਰਹਿ ਜਾਵੇ।
ਭਾਈ ਜੈ ਰਾਮ ਜੀ ਨੇ ਕਿਹਾ ਕਿ ਹੁਣ ਮੈਂ ਕੀ ਕਰਾਂ ਜਿਸ ਨਾਲ ਮੇਰੀ ਇੱਜ਼ਤ ਬਚੀ ਰਹਿ ਜਾਵੇ।
ਇਸ ਤਰ੍ਹਾਂ ਚਿੰਤਾ ਦੇ ਸਮੁੰਦਰ ਵਿੱਚ ਮੈਂ ਫਸ ਗਿਆ ਹਾਂ।
ਇਸ ਤਰ੍ਹਾਂ ਚਿੰਤਾ ਦੇ ਸਮੁੰਦਰ ਵਿੱਚ ਮੈਂ ਫਸ ਗਿਆ ਹਾਂ।
ਭਾਈ ਜੈ ਰਾਮ ਜੀ ਨੇ ਬੀਬੀ ਨਾਨਕੀ ਜੀ ਨੂੰ ਕਿਹਾ ਕਿ ਹੁਣ ਤੂੰ ਕੋਈ ਉਪਾਅ ਦੱਸ ਜਿਸ ਕਰਕੇ ਮੈਂ ਪਾਰ ਲੰਘ ਜਾਵਾਂ।
ਭਾਈ ਜੈ ਰਾਮ ਜੀ ਨੇ ਬੀਬੀ ਨਾਨਕੀ ਜੀ ਨੂੰ ਕਿਹਾ ਕਿ ਹੁਣ ਤੂੰ ਕੋਈ ਉਪਾਅ ਦੱਸ ਜਿਸ ਕਰਕੇ ਮੈਂ ਪਾਰ ਲੰਘ ਜਾਵਾਂ।
ਇਹ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਜੇਕਰ ਤੁਹਾਡੇ ਮਨ ਵਿੱਚ ਸ਼ੱਕ ਪੈਦਾ ਹੋ ਗਿਆ ਹੈ ਤਾਂ ਜੋ ਤੁਸੀਂ ਕਰਨਾ ਚਾਹੁੰਦੇ ਹੋ ਕਰੋ, ਜਿਸ ਕਰਕੇ ਤੁਹਾਡੇ ਮਨ ਦਾ ਭਰਮ ਦੂਰ ਹੋ ਜਾਵੇ।
ਇਹ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਜੇਕਰ ਤੁਹਾਡੇ ਮਨ ਵਿੱਚ ਸ਼ੱਕ ਪੈਦਾ ਹੋ ਗਿਆ ਹੈ ਤਾਂ ਜੋ ਤੁਸੀਂ ਕਰਨਾ ਚਾਹੁੰਦੇ ਹੋ ਕਰੋ, ਜਿਸ ਕਰਕੇ ਤੁਹਾਡੇ ਮਨ ਦਾ ਭਰਮ ਦੂਰ ਹੋ ਜਾਵੇ।
ਤੁਹਾਡੇ ਮਨ ਵਿੱਚ ਅਜੇ ਤੱਕ ਨਾਨਕ ਲਈ ਵਿਸ਼ਵਾਸ ਪੈਦਾ ਨਹੀਂ ਹੋਇਆ, ਫਿਰ ਮੈਨੂੰ ਪੁੱਛਣ ਦੀ ਤਾਂ ਕੋਈ ਲੋੜ ਹੀ ਨਹੀਂ।
ਤੁਹਾਡੇ ਮਨ ਵਿੱਚ ਅਜੇ ਤੱਕ ਨਾਨਕ ਲਈ ਵਿਸ਼ਵਾਸ ਪੈਦਾ ਨਹੀਂ ਹੋਇਆ, ਫਿਰ ਮੈਨੂੰ ਪੁੱਛਣ ਦੀ ਤਾਂ ਕੋਈ ਲੋੜ ਹੀ ਨਹੀਂ।
ਤੁਸੀਂ ਮੇਰੇ ਵੀਰ ਦੀ ਮਹਿਮਾ ਜਾਣਦੇ ਹੋ ਕਿ ਉਹ ਪਰਮੇਸ਼ਰ ਆਪ ਹੈ।
ਤੁਸੀਂ ਮੇਰੇ ਵੀਰ ਦੀ ਮਹਿਮਾ ਜਾਣਦੇ ਹੋ ਕਿ ਉਹ ਪਰਮੇਸ਼ਰ ਆਪ ਹੈ।
ਪਹਿਲਾਂ ਤੁਸੀਂ ਮੈਨੂੰ ਸਮਝਾਉਂਦੇ ਸੀ, ਅੱਜ ਤੁਸੀਂ ਖੁਦ ਉਸ 'ਤੇ ਸ਼ੱਕ ਕਰਦੇ ਹੋ।
ਪਹਿਲਾਂ ਤੁਸੀਂ ਮੈਨੂੰ ਸਮਝਾਉਂਦੇ ਸੀ, ਅੱਜ ਤੁਸੀਂ ਖੁਦ ਉਸ 'ਤੇ ਸ਼ੱਕ ਕਰਦੇ ਹੋ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਮੈਨੂੰ ਤਾਂ ਪੂਰਾ ਭਰੋਸਾ ਹੈ ਆਪਣੇ ਵੀਰ ਉੱਤੇ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਮੈਨੂੰ ਤਾਂ ਪੂਰਾ ਭਰੋਸਾ ਹੈ ਆਪਣੇ ਵੀਰ ਉੱਤੇ।
ਮੇਰੇ ਚਿੱਤ ਵਿੱਚ ਮੇਰਾ ਚਿੱਤ ਕਦੇ ਵੀ ਡੋਲਦਾ ਨਹੀਂ ਹੈ, ਕਿਉਂਕਿ ਮੇਰਾ ਵੀਰ ਪਰਮੇਸ਼ਰ ਦਾ ਰੂਪ ਹੈ ਅਤੇ ਉਹ ਦੂਜਿਆਂ ਦੀ ਭਲਾਈ ਕਰਨ ਵਾਲਾ ਹੈ।
ਮੇਰੇ ਚਿੱਤ ਵਿੱਚ ਮੇਰਾ ਚਿੱਤ ਕਦੇ ਵੀ ਡੋਲਦਾ ਨਹੀਂ ਹੈ, ਕਿਉਂਕਿ ਮੇਰਾ ਵੀਰ ਪਰਮੇਸ਼ਰ ਦਾ ਰੂਪ ਹੈ ਅਤੇ ਉਹ ਦੂਜਿਆਂ ਦੀ ਭਲਾਈ ਕਰਨ ਵਾਲਾ ਹੈ।
ਇਸ ਸੰਸਾਰ ਵਿੱਚ ਜਿੰਨੀ ਵੀ ਮਾਇਆ ਵਰਤ ਰਹੀ ਹੈ, ਇਹ ਸਾਰੀ ਮਾਇਆ ਦਾ ਮਾਲਕ ਮੇਰਾ ਵੀਰ ਨਾਨਕ ਹੈ।
ਇਸ ਸੰਸਾਰ ਵਿੱਚ ਜਿੰਨੀ ਵੀ ਮਾਇਆ ਵਰਤ ਰਹੀ ਹੈ, ਇਹ ਸਾਰੀ ਮਾਇਆ ਦਾ ਮਾਲਕ ਮੇਰਾ ਵੀਰ ਨਾਨਕ ਹੈ।
ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਸੱਚਮੁੱਚ ਮੇਰਾ ਵੀਰ ਮਾਇਆ ਦਾ ਮਾਲਕ ਹੈ, ਤਾਂ ਤੁਸੀਂ ਮੋਦੀਖਾਨੇ ਦਾ ਹਿਸਾਬ-ਕਿਤਾਬ ਭਾਵ ਲੇਖਾ-ਜੋਖਾ ਕਰ ਲਵੋ।
ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਸੱਚਮੁੱਚ ਮੇਰਾ ਵੀਰ ਮਾਇਆ ਦਾ ਮਾਲਕ ਹੈ, ਤਾਂ ਤੁਸੀਂ ਮੋਦੀਖਾਨੇ ਦਾ ਹਿਸਾਬ-ਕਿਤਾਬ ਭਾਵ ਲੇਖਾ-ਜੋਖਾ ਕਰ ਲਵੋ।
ਮੇਰਾ ਵਿਸ਼ਵਾਸ ਹੈ ਕਿ ਹਿਸਾਬ-ਕਿਤਾਬ ਜਾਂ ਤਾਂ ਪੂਰਾ ਨਿਕਲੇਗਾ ਜਾਂ ਮੁਨਾਫ਼ਾ ਹੀ ਹੋਵੇਗਾ।
ਮੇਰਾ ਵਿਸ਼ਵਾਸ ਹੈ ਕਿ ਹਿਸਾਬ-ਕਿਤਾਬ ਜਾਂ ਤਾਂ ਪੂਰਾ ਨਿਕਲੇਗਾ ਜਾਂ ਮੁਨਾਫ਼ਾ ਹੀ ਹੋਵੇਗਾ।
ਬੇਬੇ ਨਾਨਕੀ ਜੀ ਦੀਆਂ ਇਹ ਗੱਲਾਂ ਸੁਣ ਕੇ ਭਾਈ ਜੈ ਰਾਮ ਜੀ ਨੇ ਕਿਹਾ ਕਿ ਹੁਣ ਤੋਂ ਕਿ ਹੁਣ ਤੋਂ ਬਾਅਦ ਇਹ ਕੰਮ ਨਹੀਂ ਕਰਾਂਗਾ।
ਬੇਬੇ ਨਾਨਕੀ ਜੀ ਦੀਆਂ ਇਹ ਗੱਲਾਂ ਸੁਣ ਕੇ ਭਾਈ ਜੈ ਰਾਮ ਜੀ ਨੇ ਕਿਹਾ ਕਿ ਹੁਣ ਤੋਂ ਕਿ ਹੁਣ ਤੋਂ ਬਾਅਦ ਇਹ ਕੰਮ ਨਹੀਂ ਕਰਾਂਗਾ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਜੇਕਰ ਤੁਹਾਡੇ ਮਨ ਵਿੱਚ ਵਹਿਮ ਹੈ ਤਾਂ ਤੁਸੀਂ ਲੇਖਾ-ਜੋਖਾ ਕਰੋ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਜੇਕਰ ਤੁਹਾਡੇ ਮਨ ਵਿੱਚ ਵਹਿਮ ਹੈ ਤਾਂ ਤੁਸੀਂ ਲੇਖਾ-ਜੋਖਾ ਕਰੋ।
ਇਹ ਗੱਲ ਸੁਣ ਕੇ ਭਾਈ ਜੈ ਰਾਮ ਜੀ ਦੁਵਿਧਾ ਵਿੱਚ ਫਸ ਗਏ।
ਇਹ ਗੱਲ ਸੁਣ ਕੇ ਭਾਈ ਜੈ ਰਾਮ ਜੀ ਦੁਵਿਧਾ ਵਿੱਚ ਫਸ ਗਏ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਹੁਣ ਤੁਹਾਨੂੰ ਹਿਸਾਬ-ਕਿਤਾਬ ਭਾਵ ਲੇਖਾ ਜ਼ਰੂਰ ਕਰ ਲੈਣਾ ਚਾਹੀਦਾ ਹੈ।
ਬੇਬੇ ਨਾਨਕੀ ਜੀ ਨੇ ਕਿਹਾ ਕਿ ਹੁਣ ਤੁਹਾਨੂੰ ਹਿਸਾਬ-ਕਿਤਾਬ ਭਾਵ ਲੇਖਾ ਜ਼ਰੂਰ ਕਰ ਲੈਣਾ ਚਾਹੀਦਾ ਹੈ।
ਇਸ ਲਈ ਹੁਣ ਬਿਨਾਂ ਦੇਰ ਕੀਤੇ ਲੇਖਾ ਕਰੋ।
ਇਸ ਲਈ ਹੁਣ ਬਿਨਾਂ ਦੇਰ ਕੀਤੇ ਲੇਖਾ ਕਰੋ।
ਹੁਣ ਤੁਸੀਂ ਮੇਰੀ ਮਾਂ ਦੇ ਪੁੱਤਰ ਭਾਵ ਨਾਨਕ ਨੂੰ ਘਰ ਬੁਲਾਓ।
ਹੁਣ ਤੁਸੀਂ ਮੇਰੀ ਮਾਂ ਦੇ ਪੁੱਤਰ ਭਾਵ ਨਾਨਕ ਨੂੰ ਘਰ ਬੁਲਾਓ।
ਹੁਣ ਉਹਨਾਂ ਨੇ ਤੁਲਸਾਂ ਦਾਸੀ ਨੂੰ ਕਿਹਾ ਕਿ ਨਾਨਕ ਨੂੰ ਬੁਲਾ ਕੇ ਲਿਆ।
ਹੁਣ ਉਹਨਾਂ ਨੇ ਤੁਲਸਾਂ ਦਾਸੀ ਨੂੰ ਕਿਹਾ ਕਿ ਨਾਨਕ ਨੂੰ ਬੁਲਾ ਕੇ ਲਿਆ।
ਉਹ ਸੁੱਖਾਂ ਨੂੰ ਦੇਣ ਵਾਲੇ ਨਾਨਕ ਜੀ ਨੂੰ ਸੱਦਣ ਵਾਸਤੇ ਮੋਦੀਖਾਨੇ ਗਈ।
ਉਹ ਸੁੱਖਾਂ ਨੂੰ ਦੇਣ ਵਾਲੇ ਨਾਨਕ ਜੀ ਨੂੰ ਸੱਦਣ ਵਾਸਤੇ ਮੋਦੀਖਾਨੇ ਗਈ।
ਨਾਨਕ ਜੀ ਨੇ ਤੁਲਸਾਂ ਦਾਸੀ ਨੂੰ ਪੁੱਛਿਆ ਕਿ ਤੂੰ ਮੈਨੂੰ ਕਿ ਤੂੰ ਇੱਥੇ ਕੀ ਕਰਨ ਆਈ ਹੈਂ?
ਨਾਨਕ ਜੀ ਨੇ ਤੁਲਸਾਂ ਦਾਸੀ ਨੂੰ ਪੁੱਛਿਆ ਕਿ ਤੂੰ ਮੈਨੂੰ ਕਿ ਤੂੰ ਇੱਥੇ ਕੀ ਕਰਨ ਆਈ ਹੈਂ?
ਤੁਲਸਾਂ ਦਾਸੀ ਨੇ ਕਿਹਾ ਕਿ ਤੇਰੀ ਭੈਣ ਤੈਨੂੰ ਬਹੁਤ ਯਾਦ ਕਰ ਰਹੀ ਹੈ, ਇਸ ਕਰਕੇ ਉਸਨੇ ਮੈਨੂੰ ਤੇਰੇ ਕੋਲ ਭੇਜਿਆ ਹੈ।
ਤੁਲਸਾਂ ਦਾਸੀ ਨੇ ਕਿਹਾ ਕਿ ਤੇਰੀ ਭੈਣ ਤੈਨੂੰ ਬਹੁਤ ਯਾਦ ਕਰ ਰਹੀ ਹੈ, ਇਸ ਕਰਕੇ ਉਸਨੇ ਮੈਨੂੰ ਤੇਰੇ ਕੋਲ ਭੇਜਿਆ ਹੈ।
ਕਿਰਪਾ ਕਰਕੇ ਤੁਸੀਂ ਉਸਨੂੰ ਆਪਣੇ ਦਰਸ਼ਨ ਦੇ ਦੇਵੋ, ਇਸ ਕਰਕੇ ਮੈਂ ਆਈ ਹਾਂ।
ਕਿਰਪਾ ਕਰਕੇ ਤੁਸੀਂ ਉਸਨੂੰ ਆਪਣੇ ਦਰਸ਼ਨ ਦੇ ਦੇਵੋ। ਇਸ ਕਰਕੇ ਮੈਂ ਆਈ ਹਾਂ।
ਹੁਣ ਤੁਸੀਂ ਚੱਲੋ ਆਪਣੀ ਭੈਣ ਦੇ ਘਰ।
ਹੁਣ ਤੁਸੀਂ ਚੱਲੋ ਆਪਣੀ ਭੈਣ ਦੇ ਘਰ।
ਨਾਨਕ ਜੀ ਨੇ ਤੁਲਸਾਂ ਨੂੰ ਕਿਹਾ ਕਿ ਤੂੰ ਜਾ, ਅਸੀਂ ਆਉਂਦੇ ਹਾਂ।
ਨਾਨਕ ਜੀ ਨੇ ਤੁਲਸਾਂ ਨੂੰ ਕਿਹਾ ਕਿ ਤੂੰ ਜਾ, ਅਸੀਂ ਆਉਂਦੇ ਹਾਂ।
ਬਾਲੇ ਨੇ ਕਿਹਾ ਕਿ ਉਸ ਸਮੇਂ ਨਾਨਕ ਜੀ ਨੇ ਮੈਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਭੈਣ ਨਾਨਕੀ ਜੀ ਨੇ ਮੈਨੂੰ ਅਚਾਨਕ ਘਰ ਬੁਲਾਇਆ ਹੈ।
ਬਾਲੇ ਨੇ ਕਿਹਾ ਕਿ ਉਸ ਸਮੇਂ ਨਾਨਕ ਜੀ ਨੇ ਮੈਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਭੈਣ ਨਾਨਕੀ ਜੀ ਨੇ ਮੈਨੂੰ ਅਚਾਨਕ ਘਰ ਬੁਲਾਇਆ ਹੈ।
ਮੈਨੂੰ ਇਸ ਤਰ੍ਹਾਂ ਪ੍ਰਤੀਤ ਹੋ ਰਿਹਾ ਹੈ ਕਿ ਉਹਨਾਂ ਨੂੰ ਕੋਈ ਵਹਿਮ ਹੋ ਗਿਆ ਹੈ।
ਮੈਨੂੰ ਇਸ ਤਰ੍ਹਾਂ ਪ੍ਰਤੀਤ ਹੋ ਰਿਹਾ ਹੈ ਕਿ ਉਹਨਾਂ ਨੂੰ ਕੋਈ ਵਹਿਮ ਹੋ ਗਿਆ ਹੈ।
ਜਾਣੀ ਜਾਣ ਨਾਨਕ ਜੀ ਨੇ ਕਿਹਾ ਕਿ ਜ਼ਰੂਰ ਕਿਸੇ ਨੇ ਮੇਰੀ ਕੋਈ ਚੁਗਲੀ ਕੀਤੀ ਹੋਵੇਗੀ।
ਜਾਣੀ ਜਾਣ ਨਾਨਕ ਜੀ ਨੇ ਕਿਹਾ ਕਿ ਜ਼ਰੂਰ ਕਿਸੇ ਨੇ ਮੇਰੀ ਕੋਈ ਚੁਗਲੀ ਕੀਤੀ ਹੋਵੇਗੀ।
ਮੈਂ ਆਪਣੇ ਮਨ ਵਿੱਚ ਇਹੀ ਗੱਲ ਸਮਝੀ ਹੈ।
ਮੈਂ ਆਪਣੇ ਮਨ ਵਿੱਚ ਇਹੀ ਗੱਲ ਸਮਝੀ ਹੈ।
ਹੁਣ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਭਾਈ ਬਾਲਾ ਜੀ ਦੱਸਦੇ ਹਨ।
ਹੁਣ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਭਾਈ ਬਾਲਾ ਜੀ ਦੱਸਦੇ ਹਨ।
ਉਹ ਬਹੁਤ ਸੁੰਦਰ ਕਥਾ ਸੁਣਾ ਰਹੇ ਹਨ ਗੁਰੂ ਜੀ ਨੂੰ।
ਉਹ ਬਹੁਤ ਸੁੰਦਰ ਕਥਾ ਸੁਣਾ ਰਹੇ ਹਨ ਗੁਰੂ ਜੀ ਨੂੰ।
ਭਾਈ ਬਾਲੇ ਨੇ ਗੁਰੂ ਅੰਗਦ ਦੇਵ ਜੀ ਨੂੰ ਕਿਹਾ ਕਿ ਗੁਰੂ ਜੀ, ਹੁਣ ਅੱਗੇ ਤੁਸੀਂ ਕਥਾ ਸੁਣੋ।
ਭਾਈ ਬਾਲੇ ਨੇ ਗੁਰੂ ਅੰਗਦ ਦੇਵ ਜੀ ਨੂੰ ਕਿਹਾ ਕਿ ਗੁਰੂ ਜੀ, ਹੁਣ ਅੱਗੇ ਤੁਸੀਂ ਕਥਾ ਸੁਣੋ।
ਭਾਈ ਬਾਲੇ ਨੇ ਕਿਹਾ ਕਿ ਨਾਨਕ ਜੀ ਦੀਆਂ ਗੱਲਾਂ ਸੁਣ ਕੇ ਮੈਂ ਜਵਾਬ ਦਿੱਤਾ ਕਿ ਸੁੱਖਾਂ ਦੇ ਘਰ, ਤੁਸੀਂ ਮੇਰੀ ਗੱਲ ਸੁਣੋ ਕਿ ਕਿਸੇ ਨੇ ਤੁਹਾਡੀ ਚੁਗਲੀ ਕਰ ਦਿੱਤੀ ਹੈ, ਕਿਉਂਕਿ ਤੁਹਾਡੇ ਵਿੱਚ ਤਾਂ ਕੋਈ ਵੀ ਔਗਣ ਨਹੀਂ ਹੈ।
ਭਾਈ ਬਾਲੇ ਨੇ ਕਿਹਾ ਕਿ ਨਾਨਕ ਜੀ ਦੀਆਂ ਗੱਲਾਂ ਸੁਣ ਕੇ ਮੈਂ ਜਵਾਬ ਦਿੱਤਾ ਕਿ ਸੁੱਖਾਂ ਦੇ ਘਰ, ਤੁਸੀਂ ਮੇਰੀ ਗੱਲ ਸੁਣੋ ਕਿ ਕਿਸੇ ਨੇ ਤੁਹਾਡੀ ਚੁਗਲੀ ਕਰ ਦਿੱਤੀ ਹੈ, ਕਿਉਂਕਿ ਤੁਹਾਡੇ ਵਿੱਚ ਤਾਂ ਕੋਈ ਵੀ ਔਗਣ ਨਹੀਂ ਹੈ।
ਹੁਣ ਤੁਸੀਂ
ਹੁਣ ਤੁਸੀਂ
ਤੁਸੀਂ ਹੁਣ ਤੱਕ ਕੋਈ ਗਲਤ ਕੰਮ ਵੀ ਨਹੀਂ ਕੀਤਾ।
ਤੁਸੀਂ ਹੁਣ ਤੱਕ ਕੋਈ ਗਲਤ ਕੰਮ ਵੀ ਨਹੀਂ ਕੀਤਾ।
ਇਹ ਸੁਣ ਕੇ ਨਾਨਕ ਜੀ ਨੇ ਕਿਹਾ ਕਿ ਆਪਣੀ ਹੱਟੀ 'ਤੇ ਕੋਈ ਮਿੱਠੀ ਵਸਤੂ ਹੈ?
ਇਹ ਸੁਣ ਕੇ ਨਾਨਕ ਜੀ ਨੇ ਕਿਹਾ ਕਿ ਆਪਣੀ ਹੱਟੀ 'ਤੇ ਕੋਈ ਮਿੱਠੀ ਵਸਤੂ ਹੈ?
ਭਾਈ ਬਾਲੇ ਜੀ ਨੇ ਵਸਤਾਂ ਦੇਖ ਕੇ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਢਾਈ ਸੇਰ ਪਤਾਸੇ ਲੈ ਲਵੋ।
ਭਾਈ ਬਾਲੇ ਜੀ ਨੇ ਵਸਤਾਂ ਦੇਖ ਕੇ ਨਾਨਕ ਜੀ ਨੂੰ ਕਿਹਾ ਕਿ ਤੁਸੀਂ ਢਾਈ ਸੇਰ ਪਤਾਸੇ ਲੈ ਲਵੋ।
ਇਸ ਤੋਂ ਬਾਅਦ ਨਾਨਕ ਜੀ ਆਪਣੇ ਹੱਥਾਂ ਵਿੱਚ ਪਤਾਸੇ ਲੈ ਕੇ ਬੇਬੇ ਨਾਨਕੀ ਜੀ ਦੇ ਨਾਨਕੀ ਜੀ ਦੇ ਘਰ ਵੱਲ ਤੁਰ ਪਏ ਅਤੇ ਘਰ ਪਹੁੰਚ ਗਏ।
ਇਸ ਤੋਂ ਬਾਅਦ ਨਾਨਕ ਜੀ ਆਪਣੇ ਹੱਥਾਂ ਵਿੱਚ ਪਤਾਸੇ ਲੈ ਕੇ ਬੇਬੇ ਨਾਨਕੀ ਜੀ ਦੇ ਨਾਨਕੀ ਜੀ ਦੇ ਘਰ ਵੱਲ ਤੁਰ ਪਏ ਅਤੇ ਘਰ ਪਹੁੰਚ ਗਏ।
ਨਾਨਕ ਜੀ ਸਾਰਿਆਂ ਨੂੰ ਬੜੇ ਪਿਆਰ ਨਾਲ ਮਿਲਦੇ ਹਨ।
ਨਾਨਕ ਜੀ ਸਾਰਿਆਂ ਨੂੰ ਬੜੇ ਪਿਆਰ ਨਾਲ ਮਿਲਦੇ ਹਨ।
ਬੇਬੇ ਨਾਨਕੀ ਜੀ ਅਤੇ ਭਾਈ ਜੈ ਰਾਮ ਜੀ ਵੀ ਉੱਠ ਕੇ ਉਹਨਾਂ ਨੂੰ ਮਿਲੇ।
ਬੇਬੇ ਨਾਨਕੀ ਜੀ ਅਤੇ ਭਾਈ ਜੈ ਰਾਮ ਜੀ ਵੀ ਉੱਠ ਕੇ ਉਹਨਾਂ ਨੂੰ ਮਿਲੇ।
ਨਾਨਕੀ ਜੀ ਨੇ ਮੰਜਾ ਚੰਗੀ ਤਰ੍ਹਾਂ ਵਿਛਾ ਦਿੱਤਾ ਅਤੇ ਨਾਨਕ ਜੀ ਨੂੰ ਬਿਠਾਇਆ।
ਨਾਨਕੀ ਜੀ ਨੇ ਮੰਜਾ ਚੰਗੀ ਤਰ੍ਹਾਂ ਵਿਛਾ ਦਿੱਤਾ ਅਤੇ ਨਾਨਕ ਜੀ ਨੂੰ ਨਾਨਕ ਜੀ ਨੇ ਕਿਹਾ ਕਿ ਦੱਸੋ ਭੈਣ, ਤੁਸੀਂ ਮੇਰੇ ਨਾਲ ਕਿਹੜੀ ਗੱਲ ਕਰਨੀ ਹੈ?
ਨਾਨਕ ਜੀ ਨੇ ਕਿਹਾ ਕਿ ਦੱਸੋ ਭੈਣ, ਤੁਸੀਂ ਮੇਰੇ ਨਾਲ ਕਿਹੜੀ ਗੱਲ ਕਰਨੀ ਹੈ? ਤੁਸੀਂ ਕਿਉਂ ਸਾਨੂੰ ਬੁਲਾਵਾ ਭੇਜ ਕੇ ਸੱਦਿਆ ਹੈ?
ਤੁਸੀਂ ਕਿਉਂ ਸਾਨੂੰ ਬੁਲਾਵਾ ਭੇਜ ਕੇ ਸੱਦਿਆ ਹੈ?
ਤੁਸੀਂ ਜੋ ਸੁਨੇਹਾ ਭੇਜਿਆ, ਉਹ ਸੁਣ ਕੇ ਮੈਂ ਉਸੇ ਵੇਲੇ ਆ ਗਿਆ ਹਾਂ।
ਤੁਸੀਂ ਜੋ ਸੁਨੇਹਾ ਭੇਜਿਆ, ਉਹ ਸੁਣ ਕੇ ਮੈਂ ਉਸੇ ਵੇਲੇ ਆ ਗਿਆ ਹਾਂ।
ਬਾਬਾ ਮਹਿਤਾ ਕਾਲੂ ਜੀ ਦੀ ਪੁੱਤਰੀ ਜੋ ਪੁੱਤਰੀ ਹੈ ਨਾਨਕੀ ਜੀ, ਉਸ ਨੇ ਕਿਹਾ ਕਿ ਹੇ ਮੇਰੇ ਵੀਰ, ਮੈਨੂੰ ਤੁਹਾਡੇ ਦਰਸ਼ਨਾਂ ਦੀ ਬੜੀ ਇੱਛਾ ਹੋ ਰਹੀ ਸੀ।
ਬਾਬਾ ਮਹਿਤਾ ਕਾਲੂ ਜੀ ਦੀ ਪੁੱਤਰੀ ਜੋ ਪੁੱਤਰੀ ਹੈ ਨਾਨਕੀ ਜੀ, ਉਸ ਨੇ ਕਿਹਾ ਕਿ ਹੇ ਮੇਰੇ ਵੀਰ, ਮੈਨੂੰ ਤੁਹਾਡੇ ਦਰਸ਼ਨਾਂ ਦੀ ਬੜੀ ਇੱਛਾ ਹੋ ਰਹੀ ਸੀ।
ਇਸ ਕਰਕੇ ਮੈਂ ਤੁਲਸਾ ਦਾਸੀ ਨੂੰ ਭੇਜਿਆ ਸੀ।
ਇਸ ਕਰਕੇ ਮੈਂ ਤੁਲਸਾ ਦਾਸੀ ਨੂੰ ਭੇਜਿਆ ਸੀ।
ਤੁਹਾਨੂੰ ਮਿਲ ਕੇ ਮੇਰਾ ਮਨ ਖੁਸ਼ ਹੋ ਗਿਆ ਹੈ।
ਤੁਹਾਨੂੰ ਮਿਲ ਕੇ ਮੇਰਾ ਮਨ ਖੁਸ਼ ਹੋ ਗਿਆ ਹੈ।
ਇਹ ਸੁਣ ਕੇ ਨਾਨਕ ਜੀ ਨੇ ਕਿਹਾ ਕਿ ਹੁਣ ਤੂੰ ਮੇਰੇ ਦਿਲ ਦੀ ਗੱਲ ਸੁਣ ਅਤੇ ਦੱਸ ਕਿ ਤੁਹਾਡੇ ਮਨ ਵਿੱਚ ਕਿਹੜਾ ਵਹਿਮ ਪੈਦਾ ਹੋ ਗਿਆ ਹੈ, ਕਿਹੜੇ ਕੰਮ ਲਈ ਤੁਸੀਂ ਮੈਨੂੰ ਬੁਲਾਇਆ ਹੈ?
ਇਹ ਸੁਣ ਕੇ ਨਾਨਕ ਜੀ ਨੇ ਕਿਹਾ ਕਿ ਹੁਣ ਤੂੰ ਮੇਰੇ ਦਿਲ ਦੀ ਗੱਲ ਸੁਣ ਅਤੇ ਦੱਸ ਕਿ ਤੁਹਾਡੇ ਮਨ ਵਿੱਚ ਕਿਹੜਾ ਵਹਿਮ ਪੈਦਾ ਹੋ ਗਿਆ ਹੈ, ਕਿਹੜੇ ਕੰਮ ਲਈ ਤੁਸੀਂ ਮੈਨੂੰ ਬੁਲਾਇਆ ਹੈ?
ਫਿਰ ਬੇਬੇ ਨਾਨਕੀ ਜੀ ਨੇ ਕਿਹਾ ਕਿ ਤੂੰ ਸਭ ਕੁਝ ਜਾਣਦਾ ਹੀ ਹੈ ਕਿ ਮੈਂ ਕੀ ਦੱਸ ਸਕਦੀ ਹਾਂ।
ਫਿਰ ਬੇਬੇ ਨਾਨਕੀ ਜੀ ਨੇ ਕਿਹਾ ਕਿ ਤੂੰ ਸਭ ਕੁਝ ਜਾਣਦਾ ਹੀ ਹੈ ਕਿ ਮੈਂ ਕੀ ਦੱਸ ਸਕਦੀ ਹਾਂ।
ਤੁਸੀਂ ਸਭ ਅੰਦਰ ਦੀਆਂ ਜਾਣਦੇ ਹੋ, ਬਿਨਾਂ ਬੋਲਿਆਂ ਹੀ ਤੁਸੀਂ ਸਭ ਕੁਝ ਜਾਣੀ ਜਾਣ ਹੋ।
ਤੁਸੀਂ ਸਭ ਅੰਦਰ ਦੀਆਂ ਜਾਣਦੇ ਹੋ, ਬਿਨਾਂ ਬੋਲਿਆਂ ਹੀ ਤੁਸੀਂ ਸਭ ਕੁਝ ਜਾਣੀ ਜਾਣ ਹੋ।
ਫਿਰ ਨਾਨਕ ਜੀ ਨੇ ਕਿਹਾ ਕਿ ਭੈਣ ਸੁਣ, ਕਿਸੇ ਨੇ ਮੇਰੀ ਚੁਗਲੀ ਕੀਤੀ ਹੈ ਤੁਹਾਡੇ ਕੋਲ?
ਫਿਰ ਨਾਨਕ ਜੀ ਨੇ ਕਿਹਾ ਕਿ ਭੈਣ ਸੁਣ, ਕਿਸੇ ਨੇ ਮੇਰੀ ਚੁਗਲੀ ਕੀਤੀ ਹੈ ਤੁਹਾਡੇ ਕੋਲ?
ਤੁਸੀਂ ਅਜੇ ਵੀ ਮੇਰੇ ਉੱਤੇ ਸ਼ੱਕ ਕਰ ਰਹੇ ਹੋ?
ਤੁਸੀਂ ਅਜੇ ਵੀ ਮੇਰੇ ਉੱਤੇ ਸ਼ੱਕ ਕਰ ਰਹੇ ਹੋ?
ਤੁਸੀਂ ਹੁਣ ਤੁਸੀਂ ਮੋਦੀਖਾਨੇ ਦਾ ਲੇਖਾ-ਜੋਖਾ ਭਾਵ ਹਿਸਾਬ-ਕਿਤਾਬ ਕਰ ਲਵੋ।
ਤੁਸੀਂ ਹੁਣ ਤੁਸੀਂ ਮੋਦੀਖਾਨੇ ਦਾ ਲੇਖਾ-ਜੋਖਾ ਭਾਵ ਹਿਸਾਬ-ਕਿਤਾਬ ਕਰ ਲਵੋ।
ਵੈਸੇ ਵੀ ਕਾਫ਼ੀ ਸਮੇਂ ਤੋਂ ਹਿਸਾਬ-ਕਿਤਾਬ ਨਹੀਂ ਹੋਇਆ ਹੈ।
ਵੈਸੇ ਵੀ ਕਾਫ਼ੀ ਸਮੇਂ ਤੋਂ ਹਿਸਾਬ-ਕਿਤਾਬ ਨਹੀਂ ਹੋਇਆ ਹੈ।
ਫਿਰ ਬਾਕੀ ਜਿੰਨਾ ਵੀ ਧਨ ਵੱਧ ਹੋਵੇਗਾ, ਉਹ ਦੇਖ ਕੇ ਤੁਹਾਡੇ ਮਨ ਦਾ ਸੰਦੇਹ ਵੀ ਖ਼ਤਮ ਹੋ ਜਾਵੇਗਾ।
ਫਿਰ ਬਾਕੀ ਜਿੰਨਾ ਵੀ ਧਨ ਵੱਧ ਹੋਵੇਗਾ, ਉਹ ਦੇਖ ਕੇ ਤੁਹਾਡੇ ਮਨ ਦਾ ਸੰਦੇਹ ਵੀ ਖ਼ਤਮ ਹੋ ਜਾਵੇਗਾ।
ਮੇਰੀ ਤਾਂ ਪਹਿਲਾਂ ਤੋਂ ਹੀ ਇਹੀ ਇੱਛਾ ਹੈ ਕਿ ਤੁਹਾਡੇ ਮਨ ਵਿੱਚ ਕੋਈ ਸ਼ੱਕ ਨਾ ਹੋਵੇ।
ਮੇਰੀ ਤਾਂ ਪਹਿਲਾਂ ਤੋਂ ਹੀ ਇਹੀ ਇੱਛਾ ਹੈ ਕਿ ਤੁਹਾਡੇ ਮਨ ਵਿੱਚ ਕੋਈ ਸ਼ੱਕ ਨਾ ਹੋਵੇ।
ਜੇਕਰ ਇਹ ਸੰਦੇਹ ਹੈ ਹੀ ਤਾਂ ਲੇਖਾ-ਜੋਖਾ ਕਰ ਲਵੋ ਜੀ।
ਜੇਕਰ ਇਹ ਸੰਦੇਹ ਹੈ ਹੀ ਤਾਂ ਲੇਖਾ-ਜੋਖਾ ਕਰ ਲਵੋ ਜੀ।
ਉਸ ਵੇਲੇ ਭੈਣ ਨਾਨਕੀ ਜੀ ਆਪਣੇ ਵੀਰ ਨੂੰ ਦਿਲਾਸਾ ਦੇਣ ਵਾਸਤੇ ਕਹਿੰਦੀ ਹੈ ਕਿ ਵੀਰ, ਮੈਨੂੰ ਤੇਰੇ 'ਤੇ ਕੋਈ ਸੰਦੇਹ ਨਹੀਂ ਹੈ।
ਉਸ ਵੇਲੇ ਭੈਣ ਨਾਨਕੀ ਜੀ ਆਪਣੇ ਵੀਰ ਨੂੰ ਦਿਲਾਸਾ ਦੇਣ ਵਾਸਤੇ ਕਹਿੰਦੀ ਹੈ ਕਿ ਵੀਰ, ਮੈਨੂੰ ਤੇਰੇ 'ਤੇ ਕੋਈ ਸੰਦੇਹ ਨਹੀਂ ਹੈ।
ਇਹ ਲੇਖਾ ਤਾਂ ਲੈਣਾ-ਦੇਣਾ ਹੁੰਦਾ ਹੈ ਅਤੇ ਇਹ ਲੇਖਾ ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ।
ਇਹ ਲੇਖਾ ਤਾਂ ਲੈਣਾ-ਦੇਣਾ ਹੁੰਦਾ ਹੈ ਅਤੇ ਇਹ ਲੇਖਾ ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ।
ਇਸ ਤਰ੍ਹਾਂ ਦੀਆਂ ਗੱਲਾਂ ਰੋਜ਼ ਹੀ ਹੁੰਦੀਆਂ ਹਨ, ਕਿਉਂਕਿ ਇਹ ਦੁਨੀਆ ਦਾ ਕੰਮ ਹੈ।
ਇਸ ਤਰ੍ਹਾਂ ਦੀਆਂ ਗੱਲਾਂ ਰੋਜ਼ ਹੀ ਹੁੰਦੀਆਂ ਹਨ, ਕਿਉਂਕਿ ਇਹ ਦੁਨੀਆ ਦਾ ਕੰਮ ਹੈ।
ਨਾਨਕੀ ਜੀ ਨੇ ਕਿਹਾ ਨਾਨਕ ਜੀ ਨੇ ਕਿਹਾ ਕਿ ਹੇ ਭੈਣ, ਤੂੰ ਸੱਚ ਹੀ ਕਿਹਾ ਹੈ।
ਨਾਨਕੀ ਜੀ ਨੇ ਕਿਹਾ ਨਾਨਕ ਜੀ ਨੇ ਕਿਹਾ ਕਿ ਹੇ ਭੈਣ, ਤੂੰ ਸੱਚ ਹੀ ਕਿਹਾ ਹੈ।
ਹੁਣ ਆਪਾਂ ਲੇਖਾ-ਜੋਖਾ ਕਰ ਹੀ ਲੈਂਦੇ ਹਾਂ।
ਹੁਣ ਆਪਾਂ ਲੇਖਾ-ਜੋਖਾ ਕਰ ਹੀ ਲੈਂਦੇ ਹਾਂ।
ਇਸ ਵਿੱਚ ਕੋਈ ਵੀ ਸੰਦੇਹ ਵਾਲੀ ਗੱਲ ਨਹੀਂ ਹੈ।
ਇਸ ਵਿੱਚ ਕੋਈ ਵੀ ਸੰਦੇਹ ਵਾਲੀ ਗੱਲ ਨਹੀਂ ਹੈ।
ਇਸ ਕਰਕੇ ਹੁਣ ਬਿਨਾਂ ਕੋਈ ਦੇਰ ਕੀਤੇ ਸਾਰਾ ਹਿਸਾਬ-ਕਿਤਾਬ ਆਪਾਂ ਨਿਬੇੜ ਹੀ ਲੈਂਦੇ ਹਾਂ।
ਇਸ ਕਰਕੇ ਹੁਣ ਬਿਨਾਂ ਕੋਈ ਦੇਰ ਕੀਤੇ ਸਾਰਾ ਹਿਸਾਬ-ਕਿਤਾਬ ਆਪਾਂ ਨਿਬੇੜ ਹੀ ਲੈਂਦੇ ਹਾਂ।
ਇਸ ਕਰਕੇ ਤੁਸੀਂ ਆਪਣਾ ਸਾਰਾ ਸ਼ੰਕਾ ਦੂਰ ਕਰ ਲਵੋ ਅਤੇ ਇਸ ਤਰ੍ਹਾਂ ਚੁਗਲੀ ਕਰਨ ਵਾਲੇ ਦਾ ਵੀ ਮੂੰਹ ਕਾਲਾ ਹੋ ਜਾਵੇਗਾ।
ਇਸ ਕਰਕੇ ਤੁਸੀਂ ਆਪਣਾ ਸਾਰਾ ਸ਼ੰਕਾ ਦੂਰ ਕਰ ਲਵੋ ਅਤੇ ਇਸ ਤਰ੍ਹਾਂ ਚੁਗਲੀ ਕਰਨ ਵਾਲੇ ਦਾ ਵੀ ਮੂੰਹ ਕਾਲਾ ਹੋ ਜਾਵੇਗਾ।
ਨਾਨਕ ਜੀ ਦੀ ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਜਿਵੇਂ ਤੁਹਾਡਾ ਮਨ ਕਰਦਾ ਹੈ, ਤੁਸੀਂ ਉਸੇ ਤਰ੍ਹਾਂ ਹੀ ਕਰੋ।
ਨਾਨਕ ਜੀ ਦੀ ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਨੇ ਕਿਹਾ ਕਿ ਜਿਵੇਂ ਤੁਹਾਡਾ ਮਨ ਕਰਦਾ ਹੈ, ਤੁਸੀਂ ਉਸੇ ਤਰ੍ਹਾਂ ਹੀ ਕਰੋ।
ਜਿਸ ਤਰ੍ਹਾਂ ਤੁਹਾਡਾ ਦਿਲ ਖੁਸ਼ ਹੋਵੇ, ਉਸੇ ਤਰ੍ਹਾਂ ਹੀ ਕਰੋ ਤੁਸੀਂ।
ਜਿਸ ਤਰ੍ਹਾਂ ਤੁਹਾਡਾ ਦਿਲ ਖੁਸ਼ ਹੋਵੇ, ਉਸੇ ਤਰ੍ਹਾਂ ਹੀ ਕਰੋ ਤੁਸੀਂ।
ਇਸ ਤਰ੍ਹਾਂ ਤੁਸੀਂ ਆਪਣੇ ਭਾਈਏ ਜੈ ਰਾਮ ਜੀ ਨੂੰ ਨਾਲ ਲੈ ਕੇ ਜਾਵੋ।
ਇਸ ਤਰ੍ਹਾਂ ਤੁਸੀਂ ਆਪਣੇ ਭਾਈਏ ਜੈ ਰਾਮ ਜੀ ਨੂੰ ਨਾਲ ਲੈ ਕੇ ਜਾਵੋ।
ਫਿਰ ਨਾਨਕ ਜੀ ਅਤੇ ਭਾਈ ਜੈ ਰਾਮ ਜੀ ਦੋਵੇਂ ਦੌਲਤ ਰਾਏ ਪਾਸ ਪਹੁੰਚ ਗਏ।
ਫਿਰ ਨਾਨਕ ਜੀ ਅਤੇ ਭਾਈ ਜੈ ਰਾਮ ਜੀ ਦੋਵੇਂ ਦੌਲਤ ਰਾਏ ਪਾਸ ਪਹੁੰਚ ਗਏ।
ਦੌਲਤ ਰਾਏ ਦੇ ਕੋਲ ਉਸ ਦਾ ਮੁਨੀਮ ਵੀ ਬੈਠਾ ਸੀ।
ਦੌਲਤ ਰਾਏ ਦੇ ਕੋਲ ਉਸ ਦਾ ਮੁਨੀਮ ਵੀ ਬੈਠਾ ਸੀ।
ਇਸ ਤਰ੍ਹਾਂ ਲੇਖਾ-ਜੋਖਾ ਕਰਨ ਲਈ ਉਸ ਨੂੰ ਵੀ ਕੋਲ ਬਿਠਾਇਆ ਗਿਆ।
ਇਸ ਤਰ੍ਹਾਂ ਲੇਖਾ-ਜੋਖਾ ਕਰਨ ਲਈ ਉਸ ਨੂੰ ਵੀ ਕੋਲ ਬਿਠਾਇਆ ਗਿਆ।
ਨਾਨਕ ਜੀ ਜਿਵੇਂ ਕੋਈ ਸੰਸਾਰੀ ਵਿਅਕਤੀ ਹੁੰਦਾ ਹੈ, ਉਸੇ ਤਰ੍ਹਾਂ ਹੀ ਦੌਲਤ ਖਾਂ ਕੋਲ ਪਹੁੰਚ ਗਏ।
ਨਾਨਕ ਜੀ ਜਿਵੇਂ ਕੋਈ ਸੰਸਾਰੀ ਵਿਅਕਤੀ ਹੁੰਦਾ ਹੈ, ਉਸੇ ਤਰ੍ਹਾਂ ਹੀ ਦੌਲਤ ਖਾਂ ਕੋਲ ਪਹੁੰਚ ਗਏ।
ਜਿਵੇਂ ਜੋ-ਜੋ ਖ਼ਰਚਾ ਹੋਇਆ, ਜੋ-ਜੋ ਮੁਨਾਫ਼ਾ ਹੋਇਆ, ਸਾਰਾ ਹੀ ਲੇਖਾ ਮੁਨੀਮ ਦੇ ਸਾਹਮਣੇ ਰੱਖ ਦਿੱਤਾ।
ਜਿਵੇਂ ਜੋ-ਜੋ ਖ਼ਰਚਾ ਹੋਇਆ, ਜੋ-ਜੋ ਮੁਨਾਫ਼ਾ ਹੋਇਆ, ਸਾਰਾ ਹੀ ਲੇਖਾ ਮੁਨੀਮ ਦੇ ਸਾਹਮਣੇ ਰੱਖ ਦਿੱਤਾ।
ਇਸ ਤਰ੍ਹਾਂ ਨਾਨਕ ਜੀ ਨੇ ਕੁਝ ਮੂੰਹ ਜ਼ੁਬਾਨੀ ਦੱਸ ਕੇ ਅਤੇ ਕੁਝ ਲਿਖਤੀ ਤੌਰ 'ਤੇ ਸਾਰਾ ਕੁਝ ਮੁਨਸ਼ੀ ਨੂੰ ਦੱਸ ਦਿੱਤਾ।
ਇਸ ਤਰ੍ਹਾਂ ਨਾਨਕ ਜੀ ਨੇ ਕੁਝ ਮੂੰਹ ਜ਼ੁਬਾਨੀ ਦੱਸ ਕੇ ਅਤੇ ਕੁਝ ਲਿਖਤੀ ਤੌਰ 'ਤੇ ਸਾਰਾ ਕੁਝ ਮੁਨਸ਼ੀ ਨੂੰ ਦੱਸ ਦਿੱਤਾ।
ਹੁਣ ਸਾਢੇ ਤਿੰਨ ਮਹੀਨਿਆਂ ਦਾ ਲੇਖਾ-ਜੋਖਾ ਹੋ ਰਿਹਾ ਸੀ।
ਹੁਣ ਸਾਢੇ ਤਿੰਨ ਮਹੀਨਿਆਂ ਦਾ ਲੇਖਾ-ਜੋਖਾ ਹੋ ਰਿਹਾ ਸੀ।
ਇਸ ਤਰ੍ਹਾਂ ਮੁਨਸ਼ੀ ਨੇ ਜਦੋਂ ਸਾਰਾ ਲੇਖਾ-ਜੋਖਾ ਕੀਤਾ ਤਾਂ ਵਿੱਚੋਂ ਇੱਕ ਸੌ ਪੈਂਤੀ ਰੁਪਏ ਮੁਨਾਫ਼ਾ ਨਿਕਲਿਆ।
ਇਸ ਤਰ੍ਹਾਂ ਮੁਨਸ਼ੀ ਨੇ ਜਦੋਂ ਸਾਰਾ ਲੇਖਾ-ਜੋਖਾ ਕੀਤਾ ਤਾਂ ਵਿੱਚੋਂ ਇੱਕ ਸੌ ਪੈਂਤੀ ਰੁਪਏ ਮੁਨਾਫ਼ਾ ਨਿਕਲਿਆ।
ਇਹ ਸਾਰਾ ਮੁਨਾਫ਼ਾ ਦੇਖ ਕੇ ਭਾਈ ਜੈ ਰਾਮ ਜੀ ਬਹੁਤ ਸ਼ਰਮਸਾਰ ਮਹਿਸੂਸ ਕਰਨ ਲੱਗੇ।
ਇਹ ਸਾਰਾ ਮੁਨਾਫ਼ਾ ਦੇਖ ਕੇ ਭਾਈ ਜੈ ਰਾਮ ਜੀ ਬਹੁਤ ਸ਼ਰਮਸਾਰ ਮਹਿਸੂਸ ਕਰਨ ਲੱਗੇ।
ਇਸ ਤਰ੍ਹਾਂ ਉਹਨਾਂ ਦੇ ਮਨ ਅੰਦਰ ਖੁਸ਼ੀ ਵੀ ਹੋਈ ਅਤੇ ਇਸ ਗੱਲ ਦੀ ਸ਼ਰਮ ਵੀ ਆਈ ਕਿ ਮੈਂ ਨਾਨਕ ਜੀ 'ਤੇ ਸੰਦੇਹ ਕਿਉਂ ਕੀਤਾ।
ਇਸ ਤਰ੍ਹਾਂ ਉਹਨਾਂ ਦੇ ਮਨ ਅੰਦਰ ਖੁਸ਼ੀ ਵੀ ਹੋਈ ਅਤੇ ਇਸ ਗੱਲ ਦੀ ਸ਼ਰਮ ਵੀ ਆਈ ਕਿ ਮੈਂ ਨਾਨਕ ਜੀ 'ਤੇ ਸੰਦੇਹ ਕਿਉਂ ਕੀਤਾ।
ਉਸ ਘੜੀ ਪਲ ਭਾਈ ਜੈ ਰਾਮ ਜੀ ਬਹੁਤ ਪਛਤਾਉਂਦੇ ਰਹੇ।
ਉਸ ਘੜੀ ਪਲ ਭਾਈ ਜੈ ਰਾਮ ਜੀ ਬਹੁਤ ਪਛਤਾਉਂਦੇ ਰਹੇ।
ਉਹਨਾਂ ਨੇ ਸੋਚਿਆ ਕਿ ਇੱਕ ਚੁਗਲਖੋਰ ਵਿਅਕਤੀ ਦੀਆਂ ਗੱਲਾਂ ਵਿੱਚ ਆ ਕੇ ਮੈਂ ਨਾਨਕ 'ਤੇ ਸ਼ੱਕ ਕਰ ਲਿਆ।
ਉਹਨਾਂ ਨੇ ਸੋਚਿਆ ਕਿ ਇੱਕ ਚੁਗਲਖੋਰ ਵਿਅਕਤੀ ਦੀਆਂ ਗੱਲਾਂ ਵਿੱਚ ਆ ਕੇ ਮੈਂ ਨਾਨਕ 'ਤੇ ਸ਼ੱਕ ਕਰ ਲਿਆ।
ਹੁਣ ਉਹ ਦੋਵੇਂ ਨਾਨਕ ਜੀ ਅਤੇ ਭਾਈ ਜੈ ਰਾਮ ਜੀ ਵਾਪਸ ਘਰ ਪਰਤ ਆਏ।
ਹੁਣ ਉਹ ਦੋਵੇਂ ਨਾਨਕ ਜੀ ਅਤੇ ਭਾਈ ਜੈ ਰਾਮ ਜੀ ਵਾਪਸ ਘਰ ਪਰਤ ਆਏ।
ਮੰਜੇ 'ਤੇ ਬੈਠੇ ਬੈਠੇ ਹਨ ਸੇਵਕਾਂ ਨੂੰ ਸਹਾਰਾ ਦੇਣ ਵਾਲੇ ਨਾਨਕ ਜੀ।
ਮੰਜੇ 'ਤੇ ਬੈਠੇ ਬੈਠੇ ਹਨ ਸੇਵਕਾਂ ਨੂੰ ਸਹਾਰਾ ਦੇਣ ਵਾਲੇ ਨਾਨਕ ਜੀ।
ਫਿਰ ਉਹਨਾਂ ਕੋਲ ਬੇਬੇ ਨਾਨਕੀ ਜੀ ਵੀ ਆ ਗਏ ਅਤੇ ਉਹਨਾਂ ਨੇ ਪੁੱਛਿਆ ਕਿ ਲੇਖਾ ਕਿਵੇਂ ਹੋਇਆ?
ਫਿਰ ਉਹਨਾਂ ਕੋਲ ਬੇਬੇ ਨਾਨਕੀ ਜੀ ਵੀ ਆ ਗਏ ਅਤੇ ਉਹਨਾਂ ਨੇ ਪੁੱਛਿਆ ਕਿ ਲੇਖਾ ਕਿਵੇਂ ਹੋਇਆ?
ਸੁੱਖਾਂ ਨੂੰ ਦੇਣ ਵਾਲੇ ਨਾਨਕ ਜੀ ਨੇ ਕਿਹਾ ਕਿ ਭੈਣ, ਜੀਜਾ ਜੀ ਨੂੰ ਪਤਾ ਹੀ ਹੈ ਕਿ ਕੀ ਹੋਇਆ ਹੈ।
ਸੁੱਖਾਂ ਨੂੰ ਦੇਣ ਵਾਲੇ ਨਾਨਕ ਜੀ ਨੇ ਕਿਹਾ ਕਿ ਭੈਣ, ਜੀਜਾ ਜੀ ਨੂੰ ਪਤਾ ਹੀ ਹੈ ਕਿ ਕੀ ਹੋਇਆ ਹੈ।
ਨਾਨਕ ਜੀ ਨੇ ਕਿਹਾ ਕਿ ਹੁਣ ਮੋਦੀਖਾਨਾ ਤੁਸੀਂ ਲੈ ਲਵੋ ਅਤੇ ਹੁਣ ਮੈਂ ਆਪਣਾ ਗੁਜ਼ਾਰਾ ਇਸ ਮੋਦੀਖਾਨੇ ਨਾਲ ਨਹੀਂ ਕਰਨਾ ਚਾਹੁੰਦਾ।
ਨਾਨਕ ਜੀ ਨੇ ਕਿਹਾ ਕਿ ਹੁਣ ਮੋਦੀਖਾਨਾ ਤੁਸੀਂ ਲੈ ਲਵੋ ਅਤੇ ਹੁਣ ਮੈਂ ਆਪਣਾ ਗੁਜ਼ਾਰਾ ਇਸ ਮੋਦੀਖਾਨੇ ਨਾਲ ਨਹੀਂ ਕਰਨਾ ਚਾਹੁੰਦਾ।
ਮੇਰਾ ਕਰਤਾਰ ਹੀ
ਮੇਰਾ ਕਰਤਾਰ ਹੀ
ਮੇਰਾ ਕਰਤਾਰ ਹੀ ਕਰਤਾਰ ਹੈ, ਉਹ ਆਪ ਹੀ ਮੇਰਾ ਕਾਰਜ ਸੰਵਾਰ ਦੇਵੇਗਾ।
ਮੇਰਾ ਕਰਤਾਰ ਹੀ ਕਰਤਾਰ ਹੈ, ਉਹ ਆਪ ਹੀ ਮੇਰਾ ਕਾਰਜ ਸੰਵਾਰ ਦੇਵੇਗਾ।
ਨਾਨਕ ਜੀ ਨੇ ਹੁਣ ਚੱਲਣ ਦੀ ਤਿਆਰੀ ਕਰ ਲਈ ਕਿ ਮੋਦੀਖਾਨਾ ਦੇ ਕੇ ਮੈਂ ਚਲੇ ਜਾਣਾ ਹੈ।
ਨਾਨਕ ਜੀ ਨੇ ਹੁਣ ਚੱਲਣ ਦੀ ਤਿਆਰੀ ਕਰ ਲਈ ਕਿ ਮੋਦੀਖਾਨਾ ਦੇ ਕੇ ਮੈਂ ਚਲੇ ਜਾਣਾ ਹੈ।
ਨਾਨਕ ਜੀ ਜੋ ਦੁਨੀਆਂ ਦਾ ਭਲਾ ਕਰਨ ਵਾਲੇ ਹਨ।
ਨਾਨਕ ਜੀ ਜੋ ਦੁਨੀਆਂ ਦਾ ਭਲਾ ਕਰਨ ਵਾਲੇ ਹਨ।
ਨਾਨਕ ਜੀ ਦੀਆਂ ਇਹ ਗੱਲਾਂ ਸੁਣ ਕੇ ਭਾਈ ਜੈ ਰਾਮ ਜੀ ਉੱਠ ਕੇ ਖੜ੍ਹੇ ਹੋ ਗਏ ਅਤੇ ਉਹਨਾਂ ਨੇ ਜਾ ਕੇ ਨਾਨਕ ਜੀ ਦੇ ਚਰਨ ਪਕੜ ਲਏ।
ਨਾਨਕ ਜੀ ਦੀਆਂ ਇਹ ਗੱਲਾਂ ਸੁਣ ਕੇ ਭਾਈ ਜੈ ਰਾਮ ਜੀ ਉੱਠ ਕੇ ਖੜ੍ਹੇ ਹੋ ਗਏ ਅਤੇ ਉਹਨਾਂ ਨੇ ਜਾ ਕੇ ਨਾਨਕ ਜੀ ਦੇ ਚਰਨ ਪਕੜ ਲਏ।
ਇਸ ਤਰ੍ਹਾਂ ਉਹਨਾਂ ਦੇ ਨੇਤਰਾਂ ਵਿੱਚ ਹੰਝੂ ਆ ਗਏ।
ਇਸ ਤਰ੍ਹਾਂ ਉਹਨਾਂ ਦੇ ਨੇਤਰਾਂ ਵਿੱਚ ਹੰਝੂ ਆ ਗਏ।
ਉੱਧਰ ਬੇਬੇ ਨਾਨਕੀ ਜੀ ਵੀ ਰੋਣ ਲੱਗ ਪਏ ਅਤੇ ਕਹਿਣ ਲੱਗੇ ਕਿ ਹੇ ਮੇਰੇ ਭਰਾ, ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ?
ਉੱਧਰ ਬੇਬੇ ਨਾਨਕੀ ਜੀ ਵੀ ਰੋਣ ਲੱਗ ਪਏ ਅਤੇ ਕਹਿਣ ਲੱਗੇ ਕਿ ਹੇ ਮੇਰੇ ਭਰਾ, ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ?
ਮੈਨੂੰ ਮਾਰ ਕੇ ਤੁਸੀਂ ਕਿੱਥੇ ਜਾ ਰਹੇ ਹੋ?
ਮੈਨੂੰ ਮਾਰ ਕੇ ਤੁਸੀਂ ਕਿੱਥੇ ਜਾ ਰਹੇ ਹੋ?
ਜੇਕਰ ਤੁਸੀਂ ਇੱਥੇ ਰਹੋਗੇ ਤਾਂ ਮੈਂ ਜਿਉਂਦੀ ਰਹਾਂਗੀ।
ਜੇਕਰ ਤੁਸੀਂ ਇੱਥੇ ਰਹੋਗੇ ਤਾਂ ਮੈਂ ਜਿਉਂਦੀ ਰਹਾਂਗੀ।
ਤੁਸੀਂ ਕੋਮਲ ਅਤੇ ਚੰਗੇ ਸੁਭਾਅ ਵਾਲੇ ਹੋ ਅਤੇ ਤੁਸੀਂ ਸਾਡੇ ਔਗਣ ਅਤੇ ਗਲਤੀਆਂ ਨੂੰ ਮਨ ਵਿੱਚ ਨਾ ਚਿਤਾਰੋ।
ਤੁਸੀਂ ਕੋਮਲ ਅਤੇ ਚੰਗੇ ਸੁਭਾਅ ਵਾਲੇ ਹੋ ਅਤੇ ਤੁਸੀਂ ਸਾਡੇ ਔਗਣ ਅਤੇ ਗਲਤੀਆਂ ਨੂੰ ਮਨ ਵਿੱਚ ਨਾ ਚਿਤਾਰੋ।
ਅਸੀਂ ਸਦਾ ਹੀ ਭੁੱਲਣਹਾਰ ਹਾਂ, ਤੁਸੀਂ ਸਾਨੂੰ ਮਾਫ਼ ਕਰ ਦੇਵੋ।
ਅਸੀਂ ਸਦਾ ਹੀ ਭੁੱਲਣਹਾਰ ਹਾਂ, ਤੁਸੀਂ ਸਾਨੂੰ ਮਾਫ਼ ਕਰ ਦੇਵੋ।
ਕਮਲ ਫੁੱਲ ਵਰਗੇ ਨੈਣਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਹੇ ਮੇਰੇ ਜੀਜਾ ਜੀ, ਜੀਜਾ ਜੈ ਰਾਮ ਜੀ, ਸੁਣੋ।
ਕਮਲ ਫੁੱਲ ਵਰਗੇ ਨੈਣਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਹੇ ਮੇਰੇ ਜੀਜਾ ਜੀ, ਜੀਜਾ ਜੈ ਰਾਮ ਜੀ, ਸੁਣੋ।
ਜੇਕਰ ਕਿਸੇ ਕੰਮ ਵਿੱਚ ਅਖੀਰ 'ਤੇ ਘਾਟਾ ਹੀ ਪੈਣਾ ਹੈ, ਫਿਰ ਉਹ ਕੰਮ ਕਿਉਂ ਕਰੀਏ?
ਜੇਕਰ ਕਿਸੇ ਕੰਮ ਵਿੱਚ ਅਖੀਰ 'ਤੇ ਘਾਟਾ ਹੀ ਪੈਣਾ ਹੈ, ਫਿਰ ਉਹ ਕੰਮ ਕਿਉਂ ਉਸ ਵੇਲੇ ਭਾਈ ਜੈ ਰਾਮ ਜੀ ਨੇ ਬੇਨਤੀ ਬੇਨਤੀ ਵਾਲੇ ਸ਼ਬਦ ਕਹੇ ਕਿ ਮੈਂ ਤੁਹਾਡੀ ਸ਼ਕਤੀ ਨੂੰ ਜਾਣ ਨਹੀਂ ਸਕਿਆ ਅਤੇ ਤੁਹਾਡੇ ਪ੍ਰਤਾਪ ਨੂੰ ਸਮਝ ਨਹੀਂ ਸਕਿਆ।
ਉਸ ਵੇਲੇ ਭਾਈ ਜੈ ਰਾਮ ਜੀ ਨੇ ਬੇਨਤੀ ਬੇਨਤੀ ਵਾਲੇ ਸ਼ਬਦ ਕਹੇ ਕਿ ਮੈਂ ਤੁਹਾਡੀ ਸ਼ਕਤੀ ਨੂੰ ਜਾਣ ਨਹੀਂ ਸਕਿਆ ਅਤੇ ਤੁਹਾਡੇ ਪ੍ਰਤਾਪ ਨੂੰ ਸਮਝ ਨਹੀਂ ਸਕਿਆ। ਮੈਂ ਅਣਜਾਣ ਹਾਂ ਕਿ ਤੁਸੀਂ ਕਿੰਨੇ ਵੱਡੇ ਹੋ, ਇਸ ਕਰਕੇ ਮੇਰੇ ਮਨ ਵਿੱਚ ਸੰਦੇਹ ਆ ਗਿਆ।
ਮੈਂ ਅਣਜਾਣ ਹਾਂ ਕਿ ਤੁਸੀਂ ਕਿੰਨੇ ਵੱਡੇ ਹੋ, ਇਸ ਕਰਕੇ ਮੇਰੇ ਮਨ ਵਿੱਚ ਸੰਦੇਹ ਆ ਗਿਆ।
ਪਰ ਹੁਣ ਮੈਂ ਜਾਣ ਲਿਆ ਹੈ ਕਿ ਤੁਸੀਂ ਸਭ ਕੁਝ ਜਾਣੀ ਜਾਣ ਹੋ।
ਪਰ ਹੁਣ ਮੈਂ ਜਾਣ ਲਿਆ ਹੈ ਕਿ ਤੁਸੀਂ ਸਭ ਕੁਝ ਜਾਣੀ ਜਾਣ ਹੋ।
ਤੁਸੀਂ ਤਾਂ ਪਰਮੇਸ਼ਰ ਦਾ ਸੰਪੂਰਨ ਸਰੂਪ ਹੋ ਅਤੇ ਤੁਸੀਂ ਪਾਪਾਂ ਦਾ ਵੀ ਖਾਤਮਾ ਕਰਨ ਵਾਲੇ ਹੋ।
ਤੁਸੀਂ ਤਾਂ ਪਰਮੇਸ਼ਰ ਦਾ ਸੰਪੂਰਨ ਸਰੂਪ ਹੋ ਅਤੇ ਤੁਸੀਂ ਪਾਪਾਂ ਦਾ ਵੀ ਖਾਤਮਾ ਕਰਨ ਵਾਲੇ ਹੋ।
ਤੁਸੀਂ ਸਾਰੇ ਗੁਣਾਂ ਵਿੱਚ ਵੀ ਸੰਪੂਰਨ ਹੋ।
ਤੁਸੀਂ ਸਾਰੇ ਗੁਣਾਂ ਵਿੱਚ ਵੀ ਸੰਪੂਰਨ ਹੋ।
ਤੁਸੀਂ ਮੇਰੇ ਗੁਨਾਹ ਬਖਸ਼ ਦੇਵੋ ਕਿ ਮੈਂ ਕਿਸੇ ਦੀਆਂ ਗੱਲਾਂ ਵਿੱਚ ਆ ਗਿਆ।
ਤੁਸੀਂ ਮੇਰੇ ਗੁਨਾਹ ਬਖਸ਼ ਦੇਵੋ ਕਿ ਮੈਂ ਕਿਸੇ ਦੀਆਂ ਗੱਲਾਂ ਵਿੱਚ ਆ ਗਿਆ।
ਇਸ ਤਰ੍ਹਾਂ ਮੇਰਾ ਦਿਲ ਭਰਮ ਵਿੱਚ ਆ ਗਿਆ ਸੀ, ਪਰ ਤੁਸੀਂ ਦੁੱਖਾਂ ਦਾ ਨਾਸ ਕਰਨ ਵਾਲੇ ਹੋ, ਮੈਨੂੰ ਮਾਫ਼ ਕਰ ਦੇਵੋ।
ਇਸ ਤਰ੍ਹਾਂ ਮੇਰਾ ਦਿਲ ਭਰਮ ਵਿੱਚ ਆ ਗਿਆ ਸੀ, ਪਰ ਤੁਸੀਂ ਦੁੱਖਾਂ ਦਾ ਨਾਸ ਕਰਨ ਵਾਲੇ ਹੋ, ਮੈਨੂੰ ਮਾਫ਼ ਕਰ ਦੇਵੋ।
ਇਸ ਤੋਂ ਬਾਅਦ ਭੈਣ ਨਾਨਕੀ ਜੀ ਨੇ ਕਿਹਾ ਕਿ ਹੇ ਸੁੱਖਾਂ ਨੂੰ ਦੇਣ ਵਾਲੇ ਨਾਨਕ ਵੀਰ, ਜੇਕਰ ਘਟ ਵੀ ਜਾਂਦਾ ਤਾਂ ਅਸੀਂ ਉਹ ਘਾਟਾ ਪੂਰਾ ਕਰ ਦੇਣਾ ਸੀ।
ਇਸ ਤੋਂ ਬਾਅਦ ਭੈਣ ਨਾਨਕੀ ਜੀ ਨੇ ਕਿਹਾ ਕਿ ਹੇ ਸੁੱਖਾਂ ਨੂੰ ਦੇਣ ਵਾਲੇ ਨਾਨਕ ਵੀਰ, ਜੇਕਰ ਘਟ ਵੀ ਜਾਂਦਾ ਤਾਂ ਅਸੀਂ ਉਹ ਘਾਟਾ ਪੂਰਾ ਕਰ ਦੇਣਾ ਸੀ।
ਤੁਸੀਂ ਕਿਤੇ ਵੀ ਨਹੀਂ ਜਾਣਾ, ਇੱਥੇ ਹੀ ਰਹੋ ਤੁਸੀਂ।
ਤੁਸੀਂ ਕਿਤੇ ਵੀ ਨਹੀਂ ਜਾਣਾ, ਇੱਥੇ ਹੀ ਰਹੋ ਤੁਸੀਂ।
ਅੱਜ ਤੋਂ ਬਾਅਦ ਅਸੀਂ ਤੁਹਾਡੇ 'ਤੇ ਕੋਈ ਸੰਦੇਹ ਨਹੀਂ ਕਰਾਂਗੇ।
ਅੱਜ ਤੋਂ ਬਾਅਦ ਅਸੀਂ ਤੁਹਾਡੇ ਤੇ ਕੋਈ ਸੰਦੇਹ ਨਹੀਂ ਕਰਾਂਗੇ।
ਇਸ ਤਰ੍ਹਾਂ ਸਾਡੇ ਕੋਲ ਰਹਿ ਕੇ ਸਾਨੂੰ ਸਾਰੇ ਦੁੱਖ ਦਿਓ, ਸੁੱਖ ਦਿਓ।
ਇਸ ਤਰ੍ਹਾਂ ਸਾਡੇ ਕੋਲ ਰਹਿ ਕੇ ਸਾਨੂੰ ਸਾਰੇ ਦੁੱਖ ਦਿਓ, ਸੁੱਖ ਦਿਓ।
ਹੁਣ ਤੁਸੀਂ ਸਾਰਾ ਗੁੱਸਾ ਦੂਰ ਕਰ ਦੇਵੋ ਅਤੇ ਸਾਡੇ 'ਤੇ ਤਰਸ ਕਰੋ।
ਹੁਣ ਤੁਸੀਂ ਸਾਰਾ ਗੁੱਸਾ ਦੂਰ ਕਰ ਦੇਵੋ ਅਤੇ ਸਾਡੇ ਤੇ ਤਰਸ ਕਰੋ।
ਤੁਸੀਂ ਰਸਤਾ ਫੜ ਕੇ ਸਾਨੂੰ ਤੜਫਦਿਆਂ ਨੂੰ ਛੱਡ ਕੇ ਨਾ ਜਾਵੋ।
ਤੁਸੀਂ ਰਸਤਾ ਫੜ ਕੇ ਸਾਨੂੰ ਤੜਫਦਿਆਂ ਨੂੰ ਛੱਡ ਕੇ ਨਾ ਜਾਵੋ।
ਭੈਣ ਨਾਨਕੀ ਜੀ ਨੇ ਕਿਹਾ ਕਿ ਮੈਂ ਆਪਣੇ ਦਿਲੋਂ ਇਹ ਚੰਗੀਆਂ ਗੱਲਾਂ ਕਹਿ ਰਹੀ ਹਾਂ, ਕਿਉਂਕਿ ਨਾਨਕ ਦੇ ਸਮਾਨ ਦੁਨੀਆ ਵਿੱਚ ਹੋਰ ਕੁਝ ਵੀ ਨਹੀਂ ਹੈ।
ਭੈਣ ਨਾਨਕੀ ਜੀ ਨੇ ਕਿਹਾ ਕਿ ਮੈਂ ਆਪਣੇ ਦਿਲੋਂ ਇਹ ਚੰਗੀਆਂ ਗੱਲਾਂ ਕਹਿ ਰਹੀ ਹਾਂ, ਕਿਉਂਕਿ ਨਾਨਕ ਦੇ ਸਮਾਨ ਦੁਨੀਆ ਵਿੱਚ ਹੋਰ ਕੁਝ ਵੀ ਨਹੀਂ ਹੈ।
ਜੋ ਰਾਮਚੰਦਰ ਜੀ ਆਏ, ਕ੍ਰਿਸ਼ਨ ਜੀ ਆਏ, ਜੋ ਵਿਸ਼ਨੂੰ ਦੇ ਜਿੰਨੇ ਵੀ ਅਵਤਾਰ ਆਏ ਅਤੇ ਜੋ ਇੰਦਰ ਦੇਵਤਾ ਹੈ, ਸਾਰਿਆਂ ਦਾ ਮਾਲਕ ਤੂੰ ਹੈ।
ਜੋ ਰਾਮਚੰਦਰ ਜੀ ਆਏ, ਕ੍ਰਿਸ਼ਨ ਜੀ ਆਏ, ਜੋ ਵਿਸ਼ਨੂੰ ਦੇ ਜਿੰਨੇ ਵੀ ਅਵਤਾਰ ਆਏ ਅਤੇ ਜੋ ਇੰਦਰ ਦੇਵਤਾ ਹੈ, ਸਾਰਿਆਂ ਦਾ ਮਾਲਕ ਤੂੰ ਹੈ।
ਤੁਹਾਡੇ ਚਰਨਾਂ 'ਤੇ ਮੇਰੀ ਨਮਸਕਾਰ ਹੈ, ਹੇ ਆਨੰਦ ਦੇ ਸੋਮੇ, ਸੁੱਖਾਂ ਨੂੰ ਦੇਣ ਵਾਲੇ, ਮੁਕਤੀ ਦੇ ਦਾਤੇ ਅਤੇ ਪਾਪਾਂ ਨੂੰ ਨਾਸ ਕਰਨ ਵਾਲੇ, ਭਗਤਾਂ 'ਤੇ ਤਰਸ ਕਰਕੇ ਦਇਆ ਕਰਨ ਵਾਲੇ ਹੋ ਤੁਸੀਂ।
ਤੁਹਾਡੇ ਚਰਨਾਂ ਤੇ ਮੇਰੀ ਨਮਸਕਾਰ ਹੈ, ਹੇ ਆਨੰਦ ਦੇ ਸੋਮੇ, ਸੁੱਖਾਂ ਨੂੰ ਦੇਣ ਵਾਲੇ, ਮੁਕਤੀ ਦੇ ਦਾਤੇ ਅਤੇ ਪਾਪਾਂ ਨੂੰ ਨਾਸ ਕਰਨ ਵਾਲੇ, ਭਗਤਾਂ ਤੇ ਤਰਸ ਕਰਕੇ ਦਇਆ ਕਰਨ ਵਾਲੇ ਹੋ ਤੁਸੀਂ।
ਇਸ ਤਰ੍ਹਾਂ ਸਾਰੇ ਹੀ ਸੰਸਾਰ ਦੇ ਮਾਲਕ ਹੋ ਤੁਸੀਂ।
ਇਸ ਤਰ੍ਹਾਂ ਸਾਰੇ ਹੀ ਸੰਸਾਰ ਦੇ ਮਾਲਕ ਹੋ ਤੁਸੀਂ।
ਤੁਸੀਂ ਤਾਂ ਗਿਆਨ ਦੇ ਸੂਰਜ ਹੋ ਅਤੇ ਤੁਹਾਡੀਆਂ ਬਾਹਾਂ ਬਹੁਤ ਸ਼ਕਤੀਸ਼ਾਲੀ ਹਨ।
ਤੁਸੀਂ ਤਾਂ ਗਿਆਨ ਦੇ ਸੂਰਜ ਹੋ ਅਤੇ ਤੁਹਾਡੀਆਂ ਬਾਹਾਂ ਬਹੁਤ ਸ਼ਕਤੀਸ਼ਾਲੀ ਹਨ।
ਇਸ ਤਰ੍ਹਾਂ ਉਸ ਸਮੇਂ ਭਾਈ ਬਾਲਾ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਿਹਾ ਕਿ ਮੈਂ ਉਸ ਸਮੇਂ ਨਾਨਕ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ।
ਇਸ ਤਰ੍ਹਾਂ ਉਸ ਸਮੇਂ ਭਾਈ ਬਾਲਾ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਿਹਾ ਕਿ ਮੈਂ ਉਸ ਸਮੇਂ ਨਾਨਕ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ।
ਫਿਰ ਮੈਂ ਉਹਨਾਂ ਦਾ ਗੁੱਸਾ ਸ਼ਾਂਤ ਕਰਨ ਵਾਸਤੇ ਇਹ ਵਚਨ ਕਹੇ ਕਿ ਤੁਹਾਡੀ ਭੈਣ, ਭੈਣ ਦੇ ਪਤੀ ਜੈ ਰਾਮ ਜੀ ਤੁਹਾਡੇ ਅੱਗੇ ਕਿੰਨੀਆਂ ਬੇਨਤੀਆਂ ਕਰਦੇ ਹਨ।
ਫਿਰ ਮੈਂ ਉਹਨਾਂ ਦਾ ਗੁੱਸਾ ਸ਼ਾਂਤ ਕਰਨ ਵਾਸਤੇ ਇਹ ਵਚਨ ਕਹੇ ਕਿ ਤੁਹਾਡੀ ਭੈਣ, ਭੈਣ ਦੇ ਪਤੀ ਜੈ ਰਾਮ ਜੀ ਤੁਹਾਡੇ ਅੱਗੇ ਕਿੰਨੀਆਂ ਬੇਨਤੀਆਂ ਕਰਦੇ ਹਨ।
ਉਹ ਤੁਹਾਡੇ ਚਰਨ ਪਕੜਦੇ ਹਨ ਅਤੇ ਇਹ ਤੁਹਾਡੇ ਨਾਲ ਕਿੰਨਾ ਪਿਆਰ ਕਰਦੇ ਹਨ।
ਉਹ ਤੁਹਾਡੇ ਚਰਨ ਪਕੜਦੇ ਹਨ ਅਤੇ ਇਹ ਤੁਹਾਡੇ ਨਾਲ ਕਿੰਨਾ ਪਿਆਰ ਕਰਦੇ ਹਨ।
ਇਸ ਤਰ੍ਹਾਂ ਤੁਸੀਂ ਆਪਣੇ ਜੀਜੇ ਦੇ ਘਰ ਵਿੱਚ ਰਹੋ, ਇਹ ਤੁਹਾਡੇ ਅੱਗੇ ਬਾਰ-ਬਾਰ ਬੇਨਤੀ ਕਰ ਰਹੇ ਹਨ।
ਇਸ ਤਰ੍ਹਾਂ ਤੁਸੀਂ ਆਪਣੇ ਜੀਜੇ ਦੇ ਘਰ ਵਿੱਚ ਰਹੋ, ਇਹ ਤੁਹਾਡੇ ਅੱਗੇ ਬਾਰ-ਬਾਰ ਬੇਨਤੀ ਕਰ ਰਹੇ ਹਨ।
ਤੁਸੀਂ ਦਇਆ ਦੇ ਘਰ ਹੋ ਅਤੇ ਸੁੱਖਾਂ ਨੂੰ ਦੇਣ ਵਾਲੇ ਹੋ।
ਤੁਸੀਂ ਦਇਆ ਦੇ ਘਰ ਹੋ ਅਤੇ ਸੁੱਖਾਂ ਨੂੰ ਦੇਣ ਵਾਲੇ ਹੋ।
ਇਹ ਤੁਹਾਡੇ ਬਹੁਤ ਵੱਡੇ ਪ੍ਰੇਮੀ ਹਨ ਅਤੇ ਇਹ ਸੱਚੇ ਮਨ ਵਾਲੇ ਪ੍ਰੇਮੀ ਹਨ।
ਇਹ ਤੁਹਾਡੇ ਬਹੁਤ ਵੱਡੇ ਪ੍ਰੇਮੀ ਹਨ ਅਤੇ ਇਹ ਸੱਚੇ ਮਨ ਵਾਲੇ ਪ੍ਰੇਮੀ ਹਨ।
ਵੱਡਿਆਂ ਦੇ ਮਨ ਵਿੱਚ ਜੇਕਰ ਕਿਤੇ ਗੁੱਸਾ ਵੀ ਆ ਜਾਵੇ ਤਾਂ ਉਹ ਅੱਗ ਦੇ ਸਮਾਨ ਹੁੰਦਾ ਹੈ, ਪਰ ਜਦੋਂ ਕੋਈ ਬੇਨਤੀ ਕਰ ਦਿੰਦਾ ਹੈ ਤਾਂ ਜਿਵੇਂ ਪਾਣੀ ਨਾਲ ਅੱਗ ਬੁਝ ਜਾਂਦੀ ਹੈ।
ਵੱਡਿਆਂ ਦੇ ਮਨ ਵਿੱਚ ਜੇਕਰ ਕਿਤੇ ਗੁੱਸਾ ਵੀ ਆ ਜਾਵੇ ਤਾਂ ਉਹ ਅੱਗ ਦੇ ਸਮਾਨ ਹੁੰਦਾ ਹੈ, ਪਰ ਜਦੋਂ ਕੋਈ ਬੇਨਤੀ ਕਰ ਦਿੰਦਾ ਹੈ ਤਾਂ ਜਿਵੇਂ ਪਾਣੀ ਨਾਲ ਅੱਗ ਬੁਝ ਜਾਂਦੀ ਹੈ।
ਇਸੇ ਤਰ੍ਹਾਂ ਬੇਨਤੀਆਂ ਪਾਣੀ ਦੀ ਤਰ੍ਹਾਂ ਹਨ ਅਤੇ ਜੋ ਕ੍ਰੋਧ ਹੁੰਦਾ ਹੈ, ਉਹ ਅੱਗ ਦੀ ਤਰ੍ਹਾਂ ਹੁੰਦਾ ਹੈ।
ਇਸੇ ਤਰ੍ਹਾਂ ਬੇਨਤੀਆਂ ਪਾਣੀ ਦੀ ਤਰ੍ਹਾਂ ਹਨ ਅਤੇ ਜੋ ਕ੍ਰੋਧ ਹੁੰਦਾ ਹੈ, ਉਹ ਅੱਗ ਦੀ ਤਰ੍ਹਾਂ ਹੁੰਦਾ ਹੈ।
ਇਸ ਕਰਕੇ ਕਮਲ ਫੁੱਲ ਵਰਗੇ ਨੈਣਾਂ ਵਾਲੇ ਨਾਨਕ ਜੀ ਨੇ ਜਦੋਂ ਭਾਈ ਬਾਲੇ ਦੀ ਬੇਨਤੀ ਸੁਣੀ ਤਾਂ ਉਹ ਕਿਰਪਾ ਦੇ ਘਰ ਵਿੱਚ ਆ ਗਏ ਅਤੇ ਮੈਨੂੰ ਆਪਣਾ ਸੇਵਕ ਸਮਝ ਕੇ ਸੁੰਦਰ ਸਰੂਪ ਵਾਲੇ ਨਾਨਕ ਜੀ ਬੋਲੇ ਜੀ ਬੜੇ ਮਿੱਠੇ ਵਚਨ ਬੋਲੇ ਕਿ ਹੇ ਬਾਲੇ, ਤੇਰਾ ਬਚਨ ਮੈਂ ਨਹੀਂ ਮੋੜ ਸਕਦਾ।
ਇਸ ਕਰਕੇ ਕਮਲ ਫੁੱਲ ਵਰਗੇ ਨੈਣਾਂ ਵਾਲੇ ਨਾਨਕ ਜੀ ਨੇ ਜਦੋਂ ਭਾਈ ਬਾਲੇ ਦੀ ਬੇਨਤੀ ਸੁਣੀ ਤਾਂ ਉਹ ਕਿਰਪਾ ਦੇ ਘਰ ਵਿੱਚ ਆ ਗਏ ਅਤੇ ਮੈਨੂੰ ਆਪਣਾ ਸੇਵਕ ਸਮਝ ਕੇ ਸੁੰਦਰ ਸਰੂਪ ਵਾਲੇ ਨਾਨਕ ਜੀ ਬੋਲ ਜੀ ਬੜੇ ਮਿੱਠੇ ਵਚਨ ਬੋਲੇ ਕਿ ਹੇ ਬਾਲੇ, ਤੇਰਾ ਬਚਨ ਮੈਂ ਨਹੀਂ ਮੋੜ ਸਕਦਾ।
ਇਸ ਤਰ੍ਹਾਂ ਦੀਨਾਂ ਗਰੀਬਾਂ ਦੇ ਮਾਲਕ ਨਾਨਕ ਜੀ ਨੇ ਹੁਣ ਆਪਣਾ ਫੈਸਲਾ ਬਦਲ ਲਿਆ ਕਿ ਚਲੋ ਆਪਾਂ ਇੱਥੇ ਹੀ ਰਹਿ ਪੈਂਦੇ ਹਾਂ।
ਇਸ ਤਰ੍ਹਾਂ ਦੀਨਾਂ ਗਰੀਬਾਂ ਦੇ ਮਾਲਕ ਨਾਨਕ ਜੀ ਨੇ ਹੁਣ ਆਪਣਾ ਫੈਸਲਾ ਬਦਲ ਲਿਆ ਕਿ ਚਲੋ ਆਪਾਂ ਇੱਥੇ ਹੀ ਰਹਿ ਪੈਂਦੇ ਹਾਂ।
ਨਾਨਕ ਜੀ ਦੇ ਦਰਸ਼ਨ ਕਰਕੇ ਸਾਰੇ ਦੁੱਖ ਸੜ ਜਾਂਦੇ ਹਨ, ਕਿਉਂਕਿ ਉਹ ਦਾਸਾਂ ਦਾ ਦਾਤਾ ਹੈ।
ਨਾਨਕ ਜੀ ਦੇ ਦਰਸ਼ਨ ਕਰਕੇ ਸਾਰੇ ਦੁੱਖ ਸੜ ਜਾਂਦੇ ਹਨ, ਕਿਉਂਕਿ ਉਹ ਦਾਸਾਂ ਦਾ ਦਾਤਾ ਹੈ।
ਉਸ ਵੇਲੇ ਭਾਈ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਨੇ ਭਾਈ ਬਾਲੇ ਨੂੰ ਬਹੁਤ ਪ੍ਰੇਮ ਕੀਤਾ।
ਉਸ ਵੇਲੇ ਭਾਈ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਨੇ ਭਾਈ ਬਾਲੇ ਨੂੰ ਬਹੁਤ ਪ੍ਰੇਮ ਕੀਤਾ।
ਉਹ ਸਾਰੇ ਇੱਕ ਦੂਜੇ ਨੂੰ ਜੱਫੀ ਪਾ ਕੇ ਮਿਲੇ।
ਉਹ ਸਾਰੇ ਇੱਕ ਦੂਜੇ ਨੂੰ ਜੱਫੀ ਪਾ ਕੇ ਮਿਲੇ।
ਉਹਨਾਂ ਨੇ ਕਿਹਾ ਕਿ ਹੇ ਬੁੱਧੀ ਦੇ ਘਰ ਬਾਲਿਆ, ਤੂੰ ਅੱਜ ਨਾਨਕ ਜੀ ਨੂੰ ਮਨਾ ਲਿਆ।
ਉਹਨਾਂ ਨੇ ਕਿਹਾ ਕਿ ਹੇ ਬੁੱਧੀ ਦੇ ਘਰ ਬਾਲਿਆ, ਤੂੰ ਅੱਜ ਨਾਨਕ ਜੀ ਨੂੰ ਮਨਾ ਲਿਆ।
ਅੱਜ ਤੂੰ ਸਾਨੂੰ ਨਵਾਂ ਭਰਾ ਦੇ ਦਿੱਤਾ, ਨਾਨਕ ਦੀ ਤਰ੍ਹਾਂ ਤੂੰ ਵੀ ਸਾਡਾ ਭਰਾ ਹੈ।
ਅੱਜ ਤੂੰ ਸਾਨੂੰ ਨਵਾਂ ਭਰਾ ਦੇ ਦਿੱਤਾ, ਨਾਨਕ ਦੀ ਤਰ੍ਹਾਂ ਤੂੰ ਵੀ ਸਾਡਾ ਭਰਾ ਹੈ।
ਉਹਨਾਂ ਨੇ ਕਿਹਾ ਕਿ ਬਾਲਿਆ, ਤੂੰ ਦਿਨ ਰਾਤ ਨਾਨਕ ਜੀ ਦੀ ਸੇਵਾ ਕਰਦਾ ਹੈ, ਇਸ ਕਰਕੇ ਨਾਨਕ ਜੀ ਬੜੇ ਕਿਰਪਾਲੂ ਨੇ ਤੇਰੇ ਉੱਤੇ।
ਉਹਨਾਂ ਨੇ ਕਿਹਾ ਕਿ ਬਾਲਿਆ, ਤੂੰ ਦਿਨ ਰਾਤ ਨਾਨਕ ਜੀ ਦੀ ਸੇਵਾ ਕਰਦਾ ਹੈ, ਇਸ ਕਰਕੇ ਨਾਨਕ ਜੀ ਬੜੇ ਕਿਰਪਾਲੂ ਨੇ ਤੇਰੇ ਉੱਤੇ।
ਤੇਰੇ ਮਨ ਵਿੱਚ ਕਿੰਨੀ ਸ਼ਰਧਾ ਦਿੱਤੀ ਹੋਈ ਹੈ ਨਾਨਕ ਨੇ ਅਤੇ ਤੂੰ ਕਿੰਨਾ ਵੱਡਾ ਸ਼ਰਧਾਲੂ ਬਣ ਗਿਆ ਹੈ ਅਤੇ ਇਹਨਾਂ ਨੇ ਤੇਰਾ ਸਾਰਾ ਭਰਮ ਨਾਸ ਕਰ ਦਿੱਤਾ ਹੈ।
ਤੇਰੇ ਮਨ ਵਿੱਚ ਕਿੰਨੀ ਸ਼ਰਧਾ ਦਿੱਤੀ ਹੋਈ ਹੈ ਨਾਨਕ ਨੇ ਅਤੇ ਤੂੰ ਕਿੰਨਾ ਵੱਡਾ ਸ਼ਰਧਾਲੂ ਬਣ ਗਿਆ ਹੈ ਅਤੇ ਇਹਨਾਂ ਨੇ ਤੇਰਾ ਸਾਰਾ ਭਰਮ ਨਾਸ ਕਰ ਦਿੱਤਾ ਹੈ।
ਇਸ ਤਰ੍ਹਾਂ ਸਾਰੇ ਹੀ ਖੁਸ਼ ਹੋ ਗਏ ਅਤੇ ਨਾਨਕ ਜੀ ਹੌਲੀ-ਹੌਲੀ ਮੋਦੀਖਾਨੇ ਵੱਲ ਤੁਰ ਪਏ।
ਇਸ ਤਰ੍ਹਾਂ ਸਾਰੇ ਹੀ ਖੁਸ਼ ਹੋ ਗਏ ਅਤੇ ਨਾਨਕ ਜੀ ਹੌਲੀ-ਹੌਲੀ ਮੋਦੀਖਾਨੇ ਵੱਲ ਤੁਰ ਪਏ ਅਤੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਮੈਂ ਉਹਨਾਂ ਕਦਮਾਂ ਤੋਂ ਬਲਿਹਾਰੇ ਜਾਂਦਾ ਹਾਂ ਜਿਹੜੇ ਰਾਹਾਂ 'ਤੇ ਨਾਨਕ ਜੀ ਤੁਰਦੇ ਹਨ।
ਅਤੇ ਕਵੀ ਸੰਤੋਖ ਸਿੰਘ ਜੀ ਕਹਿੰਦੇ ਹਨ ਕਿ ਮੈਂ ਉਹਨਾਂ ਕਦਮਾਂ ਤੋਂ ਬਲਿਹਾਰੇ ਜਾਂਦਾ ਹਾਂ ਜਿਹੜੇ ਰਾਹਾਂ 'ਤੇ ਨਾਨਕ ਜੀ ਤੁਰਦੇ ਹਨ। ਮੈਂ ਉਹਨਾਂ ਦੇ ਇੱਕ-ਇੱਕ ਕਦਮ ਤੋਂ ਆਪਣੀ ਜਾਨ ਬਚਾਉਂਦਾ ਹਾਂ।
ਮੈਂ ਉਹਨਾਂ ਦੇ ਇੱਕ-ਇੱਕ ਕਦਮ ਤੋਂ ਆਪਣੀ ਜਾਨ ਬਚਾਉਂਦਾ ਹਾਂ।
ਜਿੰਨਾ ਵੀ ਮੁਨਾਫ਼ਾ ਹੋਇਆ, ਦੌਲਤ ਖਾਂ ਨੇ ਉਹ ਨਾਨਕ ਜੀ ਨੂੰ ਦੇ ਦਿੱਤਾ।
ਜਿੰਨਾ ਵੀ ਮੁਨਾਫ਼ਾ ਹੋਇਆ, ਦੌਲਤ ਖਾਂ ਨੇ ਉਹ ਨਾਨਕ ਜੀ ਨੂੰ ਦੇ ਦਿੱਤਾ।
ਦੌਲਤ ਖਾਂ ਨਾਨਕ ਜੀ 'ਤੇ ਇੰਨਾ ਖੁਸ਼ ਹੋਇਆ ਕਿ ਉਸਨੇ ਇੱਕ ਹਜ਼ਾਰ ਸੱਤ ਸੌ ਰੁਪਏ ਨਾਨਕ ਜੀ ਨੂੰ ਹੋਰ ਦੇ ਦਿੱਤੇ।
ਦੌਲਤ ਖਾਂ ਨਾਨਕ ਜੀ 'ਤੇ ਇੰਨਾ ਖੁਸ਼ ਹੋਇਆ ਕਿ ਉਸਨੇ ਇੱਕ ਹਜ਼ਾਰ ਸੱਤ ਸੌ ਰੁਪਏ ਨਾਨਕ ਜੀ ਨੂੰ ਹੋਰ ਦੇ ਦਿੱਤੇ।
ਇਸ ਤਰ੍ਹਾਂ ਹਿੰਦੂ ਤੁਰਕ ਸਾਰੇ ਹੀ ਆਉਂਦੇ ਹਨ ਨਾਨਕ ਜੀ ਕੋਲ ਵਧਾਈਆਂ ਦੇਣ ਵਾਸਤੇ।
ਇਸ ਤਰ੍ਹਾਂ ਹਿੰਦੂ ਤੁਰਕ ਸਾਰੇ ਹੀ ਆਉਂਦੇ ਹਨ ਨਾਨਕ ਜੀ ਕੋਲ ਵਧਾਈਆਂ ਦੇਣ ਵਾਸਤੇ।
ਉਹ ਸਾਰੇ ਹੀ ਉੱਚੀ-ਉੱਚੀ ਆਵਾਜ਼ ਵਿੱਚ ਨਾਨਕ ਜੀ ਦੀ ਉਸਤਤ ਕਰਦੇ ਹਨ।
ਉਹ ਸਾਰੇ ਹੀ ਉੱਚੀ-ਉੱਚੀ ਆਵਾਜ਼ ਵਿੱਚ ਨਾਨਕ ਜੀ ਦੀ ਉਸਤਤ ਕਰਦੇ ਹਨ।
ਉਹ ਕਹਿਣ ਲੱਗੇ ਕਿ ਅਸੀਂ ਤਾਂ ਸੁਣਿਆ ਸੀ ਕਿ ਤੁਸੀਂ ਚੱਲੇ ਹੋ, ਇਹ ਸੁਣ ਕੇ ਅਸੀਂ ਬਹੁਤ ਦੁਖੀ ਹੋ ਗਏ ਸੀ, ਕਿਉਂਕਿ ਸਾਡਾ ਤਾਂ ਖਾਣਾ ਪਾਣੀ ਬੰਦ ਹੋ ਗਿਆ ਸੀ।
ਉਹ ਕਹਿਣ ਲੱਗੇ ਕਿ ਅਸੀਂ ਤਾਂ ਸੁਣਿਆ ਸੀ ਕਿ ਤੁਸੀਂ ਚੱਲੇ ਹੋ, ਇਹ ਸੁਣ ਕੇ ਅਸੀਂ ਬਹੁਤ ਦੁਖੀ ਹੋ ਗਏ ਸੀ, ਕਿਉਂਕਿ ਸਾਡਾ ਤਾਂ ਖਾਣਾ ਪਾਣੀ ਬੰਦ ਹੋ ਗਿਆ ਸੀ।
ਜੇਕਰ ਤੁਸੀਂ ਚਲੇ ਜਾਂਦੇ, ਤੁਹਾਡਾ ਤਾਂ ਸਰੀਰ ਹੀ ਪਰਉਪਕਾਰ ਕਰਨ ਵਾਸਤੇ ਬਣਿਆ ਹੈ।
ਜੇਕਰ ਤੁਸੀਂ ਚਲੇ ਜਾਂਦੇ, ਤੁਹਾਡਾ ਤਾਂ ਸਰੀਰ ਹੀ ਪਰਉਪਕਾਰ ਕਰਨ ਵਾਸਤੇ ਬਣਿਆ ਹੈ।
ਉਹਨਾਂ ਸਾਰਿਆਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਉਸਤਤ ਕੀਤੀ ਅਤੇ ਨਾਨਕ ਜੀ ਇਹ ਸਭ ਕੁਝ ਸੁਣ ਕੇ ਬਹੁਤ ਖੁਸ਼ ਹੋਏ।
ਉਹਨਾਂ ਸਾਰਿਆਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਉਸਤਤ ਕੀਤੀ ਅਤੇ ਨਾਨਕ ਜੀ ਇਹ ਸਭ ਕੁਝ ਸੁਣ ਕੇ ਬਹੁਤ ਖੁਸ਼ ਹੋਏ।
ਸਾਰੇ ਲੋਕਾਂ ਨੇ ਕਿਹਾ ਕਿ ਤੁਹਾਡੀ ਵਡਿਆਈ ਸੁਣ ਕੇ ਸਾਨੂੰ ਬਹੁਤ ਖੁਸ਼ੀ ਹੋਈ ਹੈ।
ਸਾਰੇ ਲੋਕਾਂ ਨੇ ਕਿਹਾ ਕਿ ਤੁਹਾਡੀ ਸੁਣ ਕੇ ਸਾਨੂੰ ਬਹੁਤ ਖੁਸ਼ੀ ਹੋਈ ਹੈ।
ਦੌਲਤ ਖਾਂ ਵੀ ਤੁਹਾਡੀ ਉਸਤਤ ਕਰਦਾ ਹੈ।
ਦੌਲਤ ਖਾਂ ਵੀ ਤੁਹਾਡੀ ਉਸਤਤ ਕਰਦਾ ਹੈ।
ਤੁਸੀਂ ਗੁਣਾਂ ਦਾ ਸਮੁੰਦਰ ਹੋ, ਤੁਸੀਂ ਹਮੇਸ਼ਾ ਹੀ ਵਧਦੇ ਰਹੋ।
ਤੁਸੀਂ ਗੁਣਾਂ ਦਾ ਸਮੁੰਦਰ ਹੋ, ਤੁਸੀਂ ਹਮੇਸ਼ਾ ਹੀ ਵਧਦੇ ਰਹੋ।
ਇਸ ਤਰ੍ਹਾਂ ਨਾਨਕ ਜੀ ਨੂੰ ਸਾਰੇ ਹੀ ਅਸੀਸਾਂ ਦੇ ਰਹੇ ਹਨ।
ਇਸ ਤਰ੍ਹਾਂ ਨਾਨਕ ਜੀ ਨੂੰ ਸਾਰੇ ਹੀ ਅਸੀਸਾਂ ਦੇ ਰਹੇ ਹਨ।
ਕੋਈ ਜਿੰਨੇ ਜੋਗਾ ਸੀ, ਸਾਰਿਆਂ ਨੇ ਨਾਨਕ ਜੀ ਦੀ ਉਸਤਤ ਕੀਤੀ।
ਕੋਈ ਜਿੰਨੇ ਜੋਗਾ ਸੀ, ਸਾਰਿਆਂ ਨੇ ਨਾਨਕ ਜੀ ਦੀ ਉਸਤਤ ਕੀਤੀ।
ਨਾਨਕ ਜੀ ਨੇ ਸਾਰਿਆਂ ਨੂੰ ਕੁਝ ਨਾ ਕੁਝ ਦਾਨ ਦੇ ਕੇ ਵਿਦਾ ਕੀਤਾ।
ਨਾਨਕ ਜੀ ਨੇ ਸਾਰਿਆਂ ਨੂੰ ਕੁਝ ਨਾ ਕੁਝ ਦਾਨ ਦੇ ਕੇ ਵਿਦਾ ਕੀਤਾ।
ਨਾਨਕ ਜੀ ਹੁਣ ਮੋਦੀਖਾਨੇ ਦੀ ਕਿਰਤ ਕਰਨ ਲੱਗ ਪਏ।
ਨਾਨਕ ਜੀ ਹੁਣ ਮੋਦੀਖਾਨੇ ਦੀ ਕਿਰਤ ਕਰਨ ਲੱਗ ਪਏ।
ਜਿਵੇਂ ਪਹਿਲਾਂ ਉਹ ਬਿਨਾਂ ਕਿਸੇ ਡਰ ਦੇ ਕੰਮ ਕਰ ਰਹੇ ਸੀ ਅਤੇ ਹੁਣ ਵੀ ਉਹ ਬਿਨਾਂ ਕਿਸੇ ਡਰ ਦੇ ਕਿਰਤ ਕਰਨ ਲੱਗ ਪਏ।
ਜਿਵੇਂ ਪਹਿਲਾਂ ਉਹ ਬਿਨਾਂ ਕਿਸੇ ਡਰ ਦੇ ਕੰਮ ਕਰ ਰਹੇ ਸੀ ਅਤੇ ਹੁਣ ਵੀ ਉਹ ਬਿਨਾਂ ਕਿਸੇ ਡਰ ਦੇ ਕਿਰਤ ਕਰਨ ਲੱਗ ਪਏ।
ਇੱਥੇ ਹੀ ਅਠਾਰ੍ਹਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਇੱਥੇ ਹੀ ਅਠਾਰ੍ਹਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਹੁਣ ਅਗਲੇ ਹਫ਼ਤੇ ਉੱਨੀਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਹੁਣ ਅਗਲੇ ਹਫ਼ਤੇ ਉੱਨੀਵੇਂ ਅਧਿਆਇ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।